C seven Australia ਨਾਲ oznama programme ਦੇ ਵਿੱਚ ਸਾਂਝ ਪਾਉਣ ਵਾਲੇ ਸਾਰੇ ਸਾਡੇ ਦਰਸ਼ਕਾਂ ਦਾ, ਸਰੋਤਿਆਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ ਤੇ ਮੇਰੇ ਨਾਲ ਮੇਰੇ ਸਾਥੀ ਮੁੱਖ ਸੰਪਾਦਕ C seven Australia Avtar Singh Tehna. Tehna ਸਾਹਿਬ, ਤੁਹਾਡਾ ਵੀ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਤਰਨਦੀਪ ਜੀ। ਮੇਰੇ ਵੱਲੋਂ C seven Australia ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅਸੀਂ ਇੱਕ ਹਲਕੇ ਫੁਲਕੇ ਰੂਪ ਦੇ ਵਿੱਚ ਅਸੀਂ ਜਿਹੜਾ ਆਸਟ੍ਰੇਲੀਆ ਦੀਆਂ ਖਬਰਾਂ ਕਹਿ ਲਈਏ ਜਾਂ ਜਿਹੜਾ ਜੋ ਵਰਤਾਰੇ ਇੱਥੇ ਵਾਪਰਦੇ ਆ, ਉਹਨੂੰ ਇੱਕ ਹਲਕੇ ਫੁਲਕੇ ਢੰਗ ਦੇ ਨਾਲ ਤੁਹਾਡੇ ਨਾਲ ਅਸੀਂ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਤੇ ਇਹ ਸਾਡਾ ਦੂਜਾ ਐਪੀਸੋਡ ਅੱਜ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਜਿਹੜਾ ਇਸ ਤਰ੍ਹਾਂ ਦਾ ਸਿਲਸਿਲਾ ਜਾਰੀ ਰਹੂਗਾ। ਹਾਂਜੀ ਜੌਲ ਸਾਹਿਬ।
ਕਿਹੜੇ ਪਿੰਡ ਬੈਠੇ ਟਹਿਣਾ ਸਾਹਿਬ ਅੱਜ ਆਪਾਂ?
ਹਾਂਜੀ ਜੌਲ ਸਾਹਿਬ, ਆਪਾਂ ਬੈਠੇ ਆਂ, ਸਾਰੇ ਦਰਸ਼ਕਾਂ ਲਈ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਨਾਰਥ ਮੈਲਾ ਮੈਲਬਰਨ ਦਾ ਜਿਹੜਾ ਮੈਲਬਰਨ ਦਾ ਜਿਹੜਾ ਨਾਰਥ ਪਾਰਟ ਹੈ, ਉਹਦੇ ਵਿੱਚ ਕ੍ਰੇਗੀਬਰਨ ਤੋਂ ਅੱਗੇ ਸਿਡਨੀ ਰੋਡ ਦੇ ਉੱਤੇ ਕਲਕਾਲੋ, ਜਿਹਨੂੰ ਪੰਜਾਬੀਆਂ ਦਾ ਗੜ੍ਹ ਵੀ ਮੰਨਿਆ ਜਾਂਦਾ।
ਜੀ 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 ਜੀ।
ਹਾਂਜੀ, ਆਪਾਂ ਅੱਜ ਉੱਥੇ ਬੈਠ ਕੇ ਜਿਹੜਾ ਇਹ ਦਰਸ਼ਕਾਂ ਦੇ ਨਾਲ ਸਾਂਝ ਪਾ ਰਹੇ ਹਾਂ।
ਦੇਖੋ, ਮੈਂ ਹੁਣ ਇਹ ਵੀ ਦੇਖਿਆ, ਆਪਣੀਆਂ ਬੀਬੀਆਂ ਨਾ ਉਹਨਾਂ ਨੇ ਆਪਣੇ ਤਰੀਕੇ ਨਾਲ ਨਾਂ ਰੱਖ ਲਏ।
ਹੂੰ
ਮੇਰੀ ਮਾਤਾ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ, ਉਹ ਕਰ ਐਂ ਗੱਲਾਂ ਚੱਲ ਪਈਆਂ ਵੀ ਕਿੱਥੇ, ਉਹ ਕਹਿੰਦੇ ਵੀ ਮੈਲਬਰਨ 'ਚ ਕਾਹਲੋਂ ਕਾਹਲੋਂ ਰਹਿੰਦੇ ਆਂਗੇ, ਹੈ ਨਾ, ਵੀ ਆਪਣੇ ਤਰੀਕੇ ਨਾਲ, ਪਿੰਡਾਂ ਦੇ ਤਰੀਕੇ ਨਾਲ।
ਹੂੰ ਹਾਂ, ਠੀਕ ਹੈ, ਪਿੰਡਾਂ ਦੇ ਨਾਂ
ਫਿਰ ਪਿੰਡਾਂ ਵਾਲਿਆਂ ਲਈ ਇਹ ਕਾਹਲੋਂ ਬਣ ਗਿਆ ਇੱਕ ਕਲਕੈਲੋ ਕਹਿੰਦੇ ਆ, ਕੋਈ ਕਾਹਲੋਂ ਕਹਿੰਦੇ ਆ, ਕੋਈ ਆਪੋ ਆਪਣੇ ਤਰੀਕੇ ਨਾਲ ਬਣਾ ਲਿਆ।
ਜਿਵੇਂ ਆਪਾਂ ਨਿਊਜ਼ੀਲੈਂਡ 'ਚ ਪਾਪਾ ਟੋਏ ਕਹਿੰਦੇ ਸੀਗੇ। ਹਾਂ, ਸਹੀ ਗੱਲ।
ਪਰ ਜਿਵੇਂ ਆਪਾਂ ਕਹਿ ਦਈਏ ਵੀ ਇਹ ਗੜ੍ਹ ਬਣ ਗਿਆ ਪੰਜਾਬੀਆਂ ਦਾ।
ਹੂੰ, ਸਹੀ ਗੱਲ।
ਤੁਸੀਂ ਜਿਹੜੇ ਸਾਰੇ ਪਿੱਛੇ ਘਰ ਦੇਖ ਰਹੇ ਆ, ਤਾਂ ਇਹ ਤਕਰੀਬਨ ਇਹ ਆ ਵੀ ਜੇ ਪਰਸੈਂਟੇਜ ਦੇ ਹਿਸਾਬ ਨਾਲ ਗੱਲ ਕਰਨੀ ਹੋਵੇ, ਪੰਜਾਹ ਪਰਸੈਂਟ ਪਲੱਸ ਇੱਥੇ ਆਪਣੇ ਬੰਦਿਆਂ ਦੇ ਘਰ ਆ।
ਹੂੰ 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 ਹਾਂਜੀ, ਜਦੋਂ ਆਪਾਂ ਵੇਖਦੇ ਨਾ ਪਾਰਕਾਂ ਦੇ ਵਿੱਚ ਸ਼ਾਮ ਨੂੰ, ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਕਿਤੇ ਜਿਵੇਂ ਪਟਿਆਲੇ ਦਾ ਕੋਈ ਮਾਡਲ ਟਾਊਨ ਦਾ ਪਾਰਕ ਹੈ ਜਾਂ ਕਿਵੇਂ ਵੀ, ਇੰਨੀ ਮਤਲਬ ਆਪਣੀ ਪੱਗਾਂ ਵਾਲੇ ਸਰਦਾਰ ਤੇ ਬੀਬੀਆਂ ਜਿਹੜੀਆਂ ਆਮ ਆਪਣੇ ਬੈਠੇ ਹੁੰਦੇ ਆ, ਤਾਂ ਆਪਾਂ ਬਹੁਤ ਵਧੀਆ ਲੱਗਦਾ ਵੀ ਇੱਥੇ।
ਹਾਂਜੀ, ਬਿਲਕੁਲ ਬਿਲਕੁਲ। ਹੂੰ ਮੈਂ ਨਾ ਬਜ਼ੁਰਗਾਂ ਨਾਲ ਗੱਲ ਕਰ ਰਿਹਾ ਸੀ, ਮੈਂ ਬੈਠਾ, ਮੈਂ ਕਿਵੇਂ ਆ ਜੀ ਹੋਰ ਸਾਰਾ ਕੁਛ। ਉਹ ਕਹਿੰਦੇ ਜਿਵੇਂ ਹੁਣ ਇੱਥੇ ਵੀਜ਼ਾ ਜਿਹੜਾ ਸਿਸਟਮ ਇਹ ਆ ਵੀ ਸਾਲ ਇੱਥੇ ਰਹਿ ਕੇ ਫਿਰ ਛੇ ਮਹੀਨੇ ਇੰਡੀਆ ਰਹਿੰਦੇ ਆ, ਜਿਹੜਾ ਤਿੰਨ ਸਾਲ ਦਾ ਵਿਜ਼ਟਰ ਵੀਜ਼ਾ ਬਜ਼ੁਰਗਾਂ ਦਾ ਲੱਗਦਾ।
ਹੂੰ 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 ਹੂੰ
ਉਹਦੇ 'ਚ ਉਹ ਕਹਿੰਦੇ ਵੀ ਇੱਥੇ ਜੀ ਵੱਧ ਲੱਗਦਾ, ਉੱਥੇ ਘੱਟ ਲੱਗਦਾ।
ਉੱਥੇ ਘੱਟ ਲੱਗ
ਉਹਦਾ ਕਾਰਨ ਕੀ ਹੈ? ਉਹ ਕਹਿੰਦੇ ਵੀ ਸਾਰੇ ਬਜ਼ੁਰਗ ਤਾਂ ਬਾਹਰ ਆ ਗਏ, ਕੋਈ ਕੈਨੇਡਾ ਚਲਿਆ ਗਿਆ, ਕੋਈ ਆਪਣੇ ਜਵਾਕਾਂ ਕੋਲੇ ਨਿਊਜ਼ੀਲੈਂਡ ਬੈਠਾ, ਕੋਈ ਇੱਥੇ ਆ ਗਿਆ ਹੈ ਜੀ, ਕੋਈ ਅਮਰੀਕਾ ਚ, ਆਂਢ ਗੁਆਂਢ ਰਿਹਾ ਨਹੀਂ ਕੋਈ।
ਆ ਗਏ। ਹਾਂਜੀ। ਹੂੰ ਹੂੰ ਆਂਢ ਗੁਆਂਢ ਰਿਹਾ ਨਹੀਂ ਕੋਈ। ਹੂੰ
ਕਹਿੰਦੇ ਇੱਥੇ ਸਾਡਾ ਮਨ ਤੇ ਜੀ ਵੱਧ ਲੱਗਦਾ ਕਿਉਂਕਿ ਇੱਥੇ ਪੂਰੀ ਰੌਣਕ ਮੇਲਾ, ਕਮਿਊਨਿਟੀ ਸੈਂਟਰ ਬਣੇ ਹੁੰਦੇ ਆ, ਉੱਥੇ ਜਾ ਕੇ ਬਹਿੰਦੇ ਆ ਅੰਦਰ, ਸਾਰਾ ਕੁਛ ਚਾਹ ਪਾਣੀ ਦਾ ਵੀ।
ਹੂੰ ਹੂੰ
ਸਾਡੇ ਹੁਣ ਮੈਂ ਬੈਵਰੇਜ ਮੈਂ ਰਹਿੰਦਾ ਇੱਥੋਂ ਪੰਜ ਛੇ ਕਿਲੋਮੀਟਰ ਦੂਰ, ਉੱਥੇ ਮੈਂ ਬਜ਼ੁਰਗਾਂ ਨਾਲ ਗੱਲ ਕਰਿਆ, ਮੈਂ ਕਿਵੇਂ, ਉਹ ਕਹਿੰਦੇ ਵੀ ਅੰਦਰ ਚਾਹ ਪਾਣੀ ਦਾ ਹੀ ਪ੍ਰਬੰਧ ਵੀ ਆ, ਪੁੱਛ ਕੇ ਵੀ ਜਾਂਦੇ ਆ ਸਾਨੂੰ, ਭਾਈ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਗੀ।
ਹੂੰ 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 ਹਾਂਜੀ, ਸਹੀ ਗੱਲ, ਨਾਲੇ ਖਾਣਾ ਪੀਣਾ ਸ਼ੁੱਧ ਹੈ।
ਐਡੋਂ ਵੱਡੀ ਸਹੂਲਤ ਕੀ ਹੋ ਸਕਦੀ ਹੈ, ਹੈਂ ਜੀ, ਖਾਣਾ ਪੀਣਾ ਸ਼ੁੱਧ ਆ। ਫਿਰ ਕਹਿੰਦੇ ਸਾਡੀ ਦੀਵਾਲੀ ਵੀ ਮਨਾਉਂਦੇ ਆ, ਸਾਡੀ ਵਿਸਾਖੀ ਵੀ ਮਨਾਉਂਦੇ ਆ, ਤੁਹਾਨੂੰ ਪਤਾ ਵੀ ਇਹਨਾਂ ਦੇ ਵੱਡੇ ਤਿਉਹਾਰ ਨੇ।
ਹੂੰ ਹੂੰ ਸਹੀ ਗੱਲ।
ਸੋ ਕਹਿਣ ਦਾ ਭਾਵ ਹੈ ਕਿ ਆਹ ਜਿਹੜਾ ਆਹ ਖਿੱਤਾ, ਜਿੱਦਾਂ ਆਪਾਂ ਪਿਛਲੇ ਦਿਨੀ ਗੱਲਬਾਤ ਕੀਤੀ ਸੀਗੀ, ਆਪਣਾ ਮੁੰਡਾ ਜਿਹੜਾ ਪੇਂਟਿੰਗ ਦਾ ਐਗਜੀਬਿਸ਼ਨ ਲਾਈ ਹੋਈ ਸੀ ਗੁਰਸੇਵਕ ਨਾਲ, ਹੈ ਨਾ, ਤਾਂ ਉੱਥੇ ਜਿਹੜਾ ਦੱਸਿਆ ਸੀ ਵੀ ਹਿਊਮ ਕੌਂਸਲ ਦੇ ਵਿੱਚ ਪੰਜਾਬੀਆਂ ਦੀ ਜਿਹੜੀ ਗਿਣਤੀ ਚੌਦਾਂ ਹਜ਼ਾਰ ਦੱਸ ਰਹੀ ਸੀ।
ਗੁਰਸੇਵਕ ਸਿੰਘ। ਹੂੰ ਹੂੰ
ਪਰ ਆਹ ਜਿੱਦਾਂ ਕਹਿ ਦਈਏ ਵੀ ਹੁਣ ਇਹ ਪਿਛਲੇ ਸੈਂਸਸ ਦੀ ਸੀ, ਪਿਛਲੇ ਜਿਹੜੇ ਆਹ ਬਿਟਵੀਨ ਲਾਸਟ ਥ੍ਰੀ ਈਅਰ ਜਿਹੜਾ ਕਹਿੰਦੇ ਆ ਵੀ ਆਪਣੇ ਕੋਵਿਡ ਤੋਂ ਬਾਅਦ, ਤੇ ਮੈਨੂੰ ਲੱਗਦਾ ਕਿ ਆਹ ਜਿਹੜਾ ਇੱਥੇ ਪੈਂਤੀ ਚਾਲੀ ਹਜ਼ਾਰ ਪੰਜਾਬੀ ਆ ਪੰਦਰਾਂ ਕਿਲੋਮੀਟਰ ਦੇ ਘੇਰੇ 'ਚ ਆ।
ਸਹੀ ਗੱਲ। ਹੂੰ ਹੂੰ ਕਿਹਦੇ ਕਿਹਦੇ ਵਿੱਚ ਅੰਕਲ ਕਾਲੋ ਕਹਿ ਲਈਏ, ਮਿਕਲਮ ਕਹਿ ਲਈਏ, ਇਹ ਸਾਰੇ ਏਰੀਏ।
ਹਾਂਜੀ ਹਾਂਜੀ ਹਾਂ, ਆਪਾਂ ਬੈਵਰੇਜ ਕਹਿ ਲਈਏ, ਬੋਲਣ ਤੱਕ, ਜੇ ਬੋਲਣ ਤੋਂ ਲੈ ਕੇ ਆਪਾਂ ਜੇ ਆਪਾਂ ਗੱਲ ਕਰਨੀ ਹੋਵੇ ਕਰੇਗੀ ਬਰਨ ਤੱਕ, ਇਹ ਬੁਲਟ ਤੋਂ ਕਹਿ ਦਈਏ ਹਨਾ ਸਾਰਾ ਜਿਹੜਾ ਹੈਗਾ।
ਹਾਂਜੀ, ਵਲਨ ਤੱਕ ਵਲਨ। ਹੂੰ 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 ਕਰੇਗੀ ਬਣ। ਹੂੰ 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 ਹੂੰ
ਗੱਲ ਹੁਣ ਟਹਿਣਾ ਸਾਹਿਬ ਖਬਰਾਂ ਦੀ ਕਰ ਲਈਏ।
ਸਹੀ ਗੱਲ ਹੈ।
ਹਾਂਜੀ, ਖਬਰਾਂ ਦੀ ਗੱਲ ਸਭ ਤੋਂ ਪਹਿਲਾਂ ਜਿਹੜੀ ਗੱਲ ਆ ਗਈ, ਵੈਸੇ ਖਬਰ ਇਹ ਆਸਟ੍ਰੇਲੀਆ ਦੀ ਨਹੀਂ ਹੈਗੀ, ਖਬਰ ਤਾਂ ਇਹ ਕੈਨੇਡਾ ਦੀ ਹੈ, ਪਰ ਇਹਦੇ ਨਾਲ ਆਸਟ੍ਰੇਲੀਆ 'ਚ ਵੀ ਬਹੁਤ ਪ੍ਰਤੀਕਰਮ ਆ ਰਹੇ ਆ।
ਹੂੰ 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 ਸਹੀ ਗੱਲ।
ਹਰਦੀਪ ਸਿੰਘ ਨਿੱਝਰ ਜਿਹਨੇ ਕਿ ਸਰੀ ਗੁਰੂ ਘਰ ਦੇ ਪ੍ਰੈਜ਼ੀਡੈਂਟ ਵੀ ਸੀਗੇ, ਤੇ ਹਾਂ, ਤੇ ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਪਿਛਲੇ ਸਮੇਂ, ਕਿਉਂਕਿ ਉਹ ਖਾਲਿਸਤਾਨੀ ਸਪੋਰਟਰ ਸੀਗੇ, ਉਦੋਂ ਲੈ ਕੇ ਬੜੇ ਉਦੋਂ ਤੋਂ ਹੀ ਸਵਾਲ ਸ਼ੰਕੇ ਜਿਹੜੇ ਹੋ ਰਹੇ ਆ।
ਹੂੰ ਬਾਹਰੋਂ। ਹੂੰ ਹੂੰ
ਹੁਣ ਇਸ ਕਤਲ ਕੇਸ ਦੇ ਵਿੱਚ ਜਿਹੜੀ ਕੈਨੇਡੀਅਨ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਉਹਨਾਂ ਵੱਲੋਂ ਪੂਰੀ ਇੱਕ ਤਹਿਕੀਕਾਤ ਤੋਂ ਬਾਅਦ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ ਹੂੰ
ਟਹਿਣਾ ਸਾਹਿਬ, ਇਹਨਾਂ ਚੋਂ ਜਿਹੜੇ ਨੌਜਵਾਨ ਨੇ, ਇਹਨਾਂ ਚੋਂ ਇੱਕ ਹੈਗਾ ਕਰਨ ਬਰਾੜ ਮੁੰਡਾ, ਇਹ ਕੋਟ ਸੁਖੀਆ ਕੋਟਕਪੂਰੇ ਕੋਲ ਦਾ ਪੈਂਦਾ ਤੁਹਾਡੇ ਇਲਾਕੇ ਤੋਂ।
ਹਾਂਜੀ, ਫਰੀਦਕੋਟ ਜ਼ਿਲ੍ਹੇ 'ਚ।
ਹਾਂਜੀ, ਫਿਰ ਇਹ ਕਮਲਪ੍ਰੀਤ ਸਿੰਘ, ਉਹਦਾ ਹੈਗਾ ਚੱਕ ਕਲਾਂ ਨਕੋਦਰ, ਤੇ ਇੱਕ ਹੈਗਾ ਕਰਨਪ੍ਰੀਤ ਸਿੰਘ ਸੁੰਡਲ ਪਿੰਡ ਤੋਂ ਬਟਾਲੇ ਤੋਂ।
ਹੂੰ
ਸੋ ਕਹਿਣ ਦਾ ਭਾਵ ਇੱਕ ਮਾਝੇ ਦਾ, ਇੱਕ ਮਾਲਵੇ ਦਾ, ਇੱਕ ਦੁਆਬੇ ਦਾ।
ਹਾਂਜੀ।
ਸੋ ਪਰ ਟਹਿਣਾ ਸਾਹਿਬ ਗੱਲ ਇਹ ਹੈ ਕਿ ਇਹਨਾਂ ਜਿਹੜੀਆਂ ਨੌਜਵਾਨਾਂ ਦੀਆਂ ਜਿਹੜੀਆਂ ਤਾਰਾਂ ਨੇ, ਉਹ ਤਾਰਾਂ ਜਿਹੜੀਆਂ ਹੈਗੀਆਂ ਕਿ ਉਹ ਲਾਰੈਂਸ ਬਿਸ਼ਨੋਈ ਨਾਲ ਜੁੜੀਆਂ ਹੋਈਆਂ ਨੇ।
ਹੂੰ ਹੂੰ
ਹੁਣ ਇਹ ਤੋਂ ਇੱਕ ਸਵਾਲ ਸ਼ੁਰੂ ਹੋਇਆ, ਖਾਸ ਤੌਰ ਤੇ ਵਿਦੇਸ਼ਾਂ ਦੇ ਸੋਸ਼ਲ ਮੀਡੀਆ ਦੇ ਵਿੱਚ ਇਹਦੀ ਚਰਚਾ ਚੱਲੀ ਹੈ।
ਹੂੰ
ਚਰਚਾ ਕੀ ਚੱਲੀ ਹੈ ਕਿ ਲਾਰੈਂਸ ਬਿਸ਼ਨੋਈ ਦੇ ਸਪੋਰਟਰਾਂ ਵੱਲੋਂ ਹਰਦੀਪ ਸਿੰਘ ਨਿੱਝਰ ਦਾ ਕਤਲ ਕਰਨਾ, ਜਿਹੜੀ ਸ਼ੁਰੂਆਤੀ ਜਿਹੜੀ ਹੈਗੀ ਆ, ਤੇ ਲਾਰੈਂਸ ਬਿਸ਼ਨੋਈ ਇਸ ਮੌਕੇ ਭਾਰਤੀ ਜੇਲ੍ਹਾਂ ਦੇ ਵਿੱਚ ਜਿਹੜਾ ਕਹਿ ਸਕਦੇ ਇੱਕ ਵੀਆਈਪੀ ਟਰੀਟਮੈਂਟ ਲੈ ਰਿਹਾ।
ਹੂੰ ਹੂੰ ਲੈ
ਬਲਕੌਰ ਸਿੰਘ ਲਗਾਤਾਰ ਇਸ ਮਾਮਲੇ ਤੇ ਬੋਲ ਰਿਹਾ, ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ।
ਉਹਦੀ ਇੰਟਰਵਿਊ ਵੀ ਹੋਈ ਹੈ, ਹਜੇ ਤੱਕ ਨਹੀਂ ਪਤਾ ਲੱਗਾ ਵੀ ਕਿੱਥੇ ਗਈ ਉਹ, ਕਿੱਥੋਂ ਹੋਏ।
ਜੇਲ੍ਹ ਚੋਂ ਇੰਟਰਵਿਊ ਹੋਈ ਹੈ ਇਸ ਮੌਕੇ ਤਾਂ ਕਹਿੰਦੇ, ਹਾਂ ਕਹਿੰਦੇ ਗੁਜਰਾਤ 'ਚ ਹੈ ਇਸ ਮੌਕੇ, ਹੁਣ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਹੈ ਟਹਿਣਾ ਸਾਹਿਬ।
ਹੂੰ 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 ਹੂੰ
ਸੋ ਕਹਿਣ ਦਾ ਇਹ ਭਾਵ ਆ ਕਿ ਹੁਣ ਲੋਕਾਂ ਨੇ ਆਪਣੇ ਤਰੀਕੇ ਨਾਲ ਆਈਡੀਆ ਲਾਉਣਾ ਸ਼ੁਰੂ ਕਰਤਾ, ਇੱਕ ਬੇਗਾਨਗੀ ਦਾ ਅਹਿਸਾਸ ਜਿਹੜਾ ਕੀ ਹੋ ਰਿਹਾ ਕਿ ਮੂਵਮੈਂਟ ਕੋਈ ਵੀ ਜਿਹੜਾ ਭਾਰਤੀ ਸੰਵਿਧਾਨ ਦੇ ਵਿੱਚ ਰਹਿ ਕੇ ਤੁਸੀਂ ਕਿਸੇ ਵੀ ਕਿਸਮ ਦੀ ਗੱਲਬਾਤ ਕਰ ਸਕਦੇ ਹੋ।
ਹੂੰ ਹੂੰ
ਸਾਡੇ ਖਾਲਿਸਤਾਨ ਨਾਲ ਜਿਹੜੇ ਕਹਿ ਸਕਦੇ ਲੱਖ ਕਿਸਮ ਦੇ ਵਖਰੇਵੇਂ ਹੋ ਸਕਦੇ ਆ, ਪਰ ਜੇ ਕੋਈ ਬੰਦਾ ਜਿਹੜਾ ਕਿ ਸੰਵਿਧਾਨ ਦੇ ਤਹਿਤ ਕੋਈ ਗੱਲਬਾਤ ਰੱਖਦਾ, ਕੋਈ ਮੰਗ ਕਰਦਾ, ਉਹਦਾ ਕਤਲ ਤਾਂ ਉਹਦਾ ਕੋਈ ਮੂਲ ਨਹੀਂ ਨਾ ਹੈਗਾ।
ਹੂੰ ਹੂੰ
ਫਿਰ ਜਿਹੜਾ ਕਿ ਜਿਸ ਤਰੀਕੇ ਨਾਲ ਕਿਹਨਾਂ ਤੋਂ ਕਰਵਾਇਆ ਜਾ ਰਿਹਾ, third party.
ਹੂੰ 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 Third party.
Third party ਕੌਣ? ਗੈਂਗਸਟਰ।
ਹੂੰ ਹੂੰ
ਜਿਹੜੇ ਗੈਂਗਸਟਰ ਜਿਨ੍ਹਾਂ ਦਾ ਆਲਰੇਡੀ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਘਰਾਂ 'ਚ ਕਿੰਨਾ ਲਾਅ ਐਂਡ ਆਰਡਰ ਦਾ ਕਿੰਨਾ ਕੁ ਉੱਥੇ ਜਿਹੜਾ ਵਿਗਾੜ ਕੀਤਾ ਹੋਇਆ, ਪੈਦਾ ਕੀਤਾ ਹੋਇਆ। ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਨਜ਼ਰ ਆ ਰਹੀਆਂ ਨੇ। ਸੋ ਕਹਿਣ ਦਾ ਭਾਵ ਹੈ ਕਿ ਆਸਟ੍ਰੇਲੀਆ ਦੇ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਨੇ, ਪੰਜਾਬੀ ਜਿੱਥੇ ਵੀ ਗੱਲਬਾਤ ਕਰ ਰਹੇ ਹਾਂ ਜਾਂ ਜਿੱਥੇ ਵੀ ਆਪਾਂ ਪਿਛਲੇ ਜਦੋਂ ਦੋ ਤਿੰਨ ਦਿਨਾਂ ਤੋਂ ਅਪਡੇਟ ਆਈ ਹੈਗੀ ਆ, ਜਿਹਨੂੰ ਵੀ ਮਿਲੇ ਆ, ਤਾਂ ਉਹਨਾਂ ਨੇ ਬੜਾ ਮਤਲਬ ਇਸ ਚੀਜ਼ ਨੂੰ ਮਹਿਸੂਸ ਕੀਤਾ, ਬੇਗਾਨਗੀ ਦਾ ਮਹਿਸੂਸ ਕੀਤਾ ਕਿ ਜੇ ਲਾਰੈਂਸ ਬਿਸ਼ਨੋਈ ਨਾਲ ਜੋੜ ਕੇ ਬਿਲਕੁਲ ਮਹਿਸੂਸ ਕੀਤਾ ਕਿ ਇੱਥੋਂ ਪਤਾ ਲੱਗਦਾ ਕਿ ਇਹ ਤਾਰਾਂ ਕਿੱਥੇ ਜੁੜੀਆਂ ਹੋਈਆਂ।
ਹੂੰ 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 ਕਿੱਥੇ ਜੁੜੇ?
ਆਪਾਂ ਨੂੰ ਇਹਦੀ ਕਹਿਣ ਦੀ ਵਿਆਖਿਆ ਕਰਨ ਦੀ ਲੋੜ ਨਹੀਂ ਹੈਗੀ, ਲੋਕ ਆਪਣੇ ਆਪ ਹੀ ਸਮਝਦੇ ਆ।
ਹੂੰ ਹੂੰ ਆਪਣੇ ਆਪ ਕਰ ਲੈਣ।
ਹੈ ਜੀ।
ਸੋ ਤਰਨਦੀਪ, ਤੁਸੀਂ ਗੱਲ ਕੀਤੀ ਹੈ ਪੰਜਾਬ ਦੇ ਹਵਾਲੇ ਨਾਲ ਕੈਨੇਡਾ ਦੇ ਵਿੱਚ, ਤੇ ਮੈਂ ਹੁਣ ਪੰਜਾਬ ਦੇ ਹਵਾਲੇ ਨਾਲ ਹੀ ਇੱਕ ਜਿਹੜੀ ਆਸਟ੍ਰੇਲੀਆ ਦੀ ਵੀ ਮੈਂ ਗੱਲ ਕਰਦਾ।
ਜੀ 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 ਬਿਲਕੁਲ।
ਤੁਹਾਨੂੰ ਪਤਾ ਵੀ ਆਹ ਕੁਝ ਦਿਨ ਪਹਿਲਾਂ ਇੱਕ ਨਿਊਜ਼ ਰਿਪੋਰਟ ਆਈ ਸੀਗੀ ਕਿ ਜਿਹੜੀ ਏ ਬੀ ਸੀ, ਜਿਹੜੀ ਆਸਟ੍ਰੇਲੀਆ ਦੀ ਵੱਡੀ ਅਦਾਰਾ ਹੈ, ਉਹਦੀ ਰਿਪੋਰਟਰ ਸੀ ਨਿਊ ਦਿੱਲੀ ਦੇ ਵਿੱਚ, ਤੇ ਉਹ ਕੱਲ੍ਹ ਆਪਣੇ ਚਰਚਾ ਕਰ ਰਹੀ ਸੀ ਆਪਣੇ ਇੱਥੇ ਨੈਸ਼ਨਲ ਮੀਡੀਆ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਹੀ ਚਰਚਾ।
ਜੀ ਜੀ ਹੂੰ ਜੀ ਜੀ
ਉਹ ਕਹਿੰਦੀ ਵੀ ਮੈਂ ਨਾ ਜਦੋਂ ਜਿਹੜੀ ਉਹਦਾ ਵੀਜ਼ਾ ਨਹੀਂ ਸੀ ਵਧਾਇਆ, ਹੁਣ ਮੈਂ ਨਾਂ ਭੁੱਲ ਗਿਆ ਉਸ ਕੁੜੀ ਦਾ, ਜਿਹੜੀ ਰਿਪੋਰਟਰ ਸੀਗੀ ਏ ਬੀ ਸੀ ਦੀ, ਤੇ ਉਹ ਕਹਿੰਦੀ ਵੀ ਜਦੋਂ ਆਪਣੇ ਪੋਡਕਾਸਟ ਕਰ ਰਹੀ ਸੀ ਆਪਣੇ ਏ ਬੀ ਸੀ ਰੇਡੀਓ ਦੇ ਉੱਤੇ ਹੀ,
ਹੂੰ ਜੀ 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 ਜੀ
ਐਪ ਦੇ ਉੱਤੇ, ਤੇ ਉਹ ਕਹਿੰਦੀ ਵੀ ਮੈਂ ਨਾ ਪੰਜਾਬ ਗਈ ਸੀਗੀ ਜਦੋਂ ਇਹ ਇਹ ਜਿਹੜਾ ਰੌਲਾ ਅਸਲ ਦੇ ਜਿਹੜੀ ਜੜ ਕੀ ਆ, ਡਾਕੂਮੈਂਟਰੀ ਬਣਾਉਣ ਗਏ ਸੀ ਉਹ ਕਿਸਾਨਾਂ ਵਾਲੇ ਸੰਘਰਸ਼ ਦੇ ਵਿੱਚ, ਤੇ ਉੱਥੋਂ ਫਿਰ ਉਹ ਕਹਿੰਦੀ ਵੀ ਮੈਨੂੰ ਇੱਕ ਦਿਨ ਕਾਲ ਵੀ ਆਈ, ਤੇ ਫਿਰ ਜਦੋਂ ਉਹਨੇ ਇਹ ਵੀ ਗੱਲ ਕਹੀ ਹੈ ਵੀ ਮੇਰਾ ਜਿਹੜਾ ਵੀਜ਼ਾ ਐਕਸਟੈਂਡ ਨਹੀਂ ਕੀਤਾ, ਹਾਲਾਂਕਿ ਇਹਦੇ ਵਿੱਚ ਗੱਲ 'ਚ ਪਤਾ ਨਹੀਂ ਕੀ ਹੈਗਾ ਵੀ ਉਹਨੂੰ ਇਮੀਗ੍ਰੇਸ਼ਨ ਨੇ ਫੋਨ ਕੀਤਾ ਜਾਂ ਕਿਵੇਂ ਕੀਤਾ, ਪਰ ਉਹ ਕਹਿ ਰਹੀ ਸੀ ਮੈਨੂੰ ਫੋਨ ਕਰਕੇ ਦੱਸਿਆ ਗਿਆ, ਹਨਾ।
ਜੀ ਹੂੰ ਆ ਡਾਕੂਮੈਂਟਰੀ ਬਣਾਉਣ ਗਈ ਸੀ। ਜੀ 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 ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਇਹ ਮੇਨ ਰੀਜ਼ਨ ਹੈ ਵੀ ਉਹਨਾਂ ਨੇ ਮੈਨੂੰ ਹੋਰ ਤਾਂ ਦੱਸਿਆ ਵੀ ਜਿਹੜਾ ਸਾਡੀ ਸਿਕਿਉਰਿਟੀ ਦਾ, ਜਿਹੜਾ ਨੈਸ਼ਨਲ ਸਿਕਿਉਰਿਟੀ ਦੇ ਐਂਗਲ ਤੋਂ ਜਿਹੜਾ ਉਹਦਾ ਜਿਹੜਾ ਵੀਜ਼ਾ ਐਕਸਟੈਂਡ ਨਹੀਂ ਕੀਤਾ ਗਿਆ। ਸੋ ਮੇਰੇ ਕਹਿਣ ਦਾ ਮਤਲਬ ਸੀਗਾ ਜਿਹੜਾ ਪੰਜਾਬ ਦੀ ਚਰਚਾ ਜਾਂ ਪੰਜਾਬ ਦੇ ਕਿਸਾਨ ਸੰਘਰਸ਼ ਦੀ ਉੱਥੋਂ ਦੀ ਚਰਚਾ ਹੈ, ਉਹ ਆਸਟ੍ਰੇਲੀਆ ਦੇ ਵੱਡੇ ਜਿਹੜੇ ਨੈਸ਼ਨਲ ਮੀਡੀਆ ਤੇ ਵੀ ਇਹ ਜਿਹੜਾ ਚਰਚਾ ਦਾ ਵਿਸ਼ਾ ਬਣੀ ਹੈ।
ਹੂੰ ਕਿਉਂਕਿ ਉਹ ਵੱਡਾ ਇਵੈਂਟ ਸੀ ਟਹਿਣਾ ਸਾਹਿਬ, ਵੱਡਾ ਇਵੈਂਟ ਸੀ ਤੇ ਉਹਦਾ ਇਫੈਕਟ ਬਹੁਤ ਜਾਣੀ ਕਿ ਗਲੋਬਲੀ ਪਿਆ।
ਹੂੰ ਹੂੰ
ਹੁਣ ਟਹਿਣਾ ਸਾਹਿਬ, ਇਹਦੇ ਨਾਲ ਹੀ ਮੈਂ ਇੱਕ ਚੀਜ਼ ਹੋਰ ਜੋੜਦਾ, ਜੋ ਤੁਸੀਂ ਗੱਲ ਕੀਤੀ ਆ।
ਹੂੰ ਹੂੰ
ਇੱਕ ਜਦੋਂ ਇਹ ਸਾਰੇ ਵਰਤਾਰੇ ਚੱਲਦੇ, ਉਦੋਂ ਅਡਾਨੀ ਦੀ ਚਰਚਾ ਤਾਂ ਹੁੰਦੀ ਆ, ਕਿਸਾਨਾਂ ਨੇ ਵੀ ਅਡਾਨੀ ਦੀ ਚਰਚਾ ਕੀਤੀ ਹੈ ਨਾ।
ਹੁੰਦੀ ਹੈ ਬਿਲਕੁਲ। ਹੂੰ ਹੂੰ
ਤੁਸੀਂ ਇਹ ਦੇਖੋ ਕਿ ਉੱਥੇ ਕਿੰਨੀ ਹਿਊਮਿਲੇਸ਼ਨ ਹੁੰਦੀ ਹੋਊਗੀ ਵੀ ਅਡਾਨੀ ਗਰੁੱਪ ਆਸਟ੍ਰੇਲੀਆ ਦੇ ਵਿੱਚ ਵੀ ਇੱਥੋਂ ਦੇ ਨੈਚੁਰਲ ਜਿਹੜੇ ਰਿਸੋਰਸਸ ਨੇ ਉਹਨਾਂ ਨੂੰ ਹਿਊਮਿਲੇਟ ਕਰਨ ਤੋਂ ਘਬਰਾਉਂਦਾ ਨਹੀਂ।
ਹੂੰ ਹੂੰ
ਹੁਣ ਕੀ ਹੈ ਕਿ ਗੌਤਮ ਅਡਾਨੀ ਦੀ ਨਾ ਜਿਹੜੀ ਕਾਰ ਮਾਈਕਲ ਜਿਹੜੀ ਕੋਲਾ ਖਾਨ ਆ, ਇਹ ਨਾ ਡੂਗਮਬੂਲਾ ਕੋਈ ਝਰਨੇ ਆ ਬੜੇ ਮਸ਼ਹੂਰ ਕੁਈਨਜ਼ਲੈਂਡ ਦੇ ਵਿੱਚ।
ਹੂੰ ਠੀਕ ਹੈ।
ਹੁਣ ਆਪਾਂ ਤਾਂ ਗਏ ਨਹੀਂ ਉੱਥੇ, ਹਨਾ।
ਹੂੰ ਹੂੰ ਹੂੰ
ਡੂਗਮਬੂਲਾ ਤੋਂ ਨਾਂ ਮਸ਼ਹੂਰ ਪਤਾ ਲੱਗ ਰਿਹਾ ਕਿ ਐਬਰੋਜ਼ ਜਿਹੜੇ ਹੈਗੇ ਮੂਲ ਵਾਸੀਆਂ ਦਾ ਜਿਹੜਾ, ਹਾਂ, ਉਹਨਾਂ ਦਾ ਨਾਮ ਹੈਗਾ।
ਐਬਰੀਜਨਲ ਜਿਹੜੇ ਹੈਗੇ, ਹਾਂ। ਹੂੰ
ਕਹਿੰਦੇ ਵੀ ਉੱਥੇ ਇਹਨਾਂ ਨੂੰ ਜਿਹੜਾ ਖੁਦਾਈ ਕਰਨ ਦਾ ਜਿਹੜਾ ਮਿਲਿਆ ਸੀ, ਠੇਕਾ ਮਿਲਿਆ ਸੀ, ਤੇ ਇਹਨਾਂ ਨੇ ਸਹਿਮਤੀ ਪ੍ਰਗਟ ਕੀਤੀ ਸੀ ਵੀ ਭਾਈ ਅਸੀਂ ਆਹ ਜਿਹੜੇ ਮਾਪਦੰਡ ਨੇ ਇਹ ਕਰਾਂਗੇ, ਕਿਉਂਕਿ ਹੁਣ ਤਕਨੀਕੀ ਤੌਰ ਤੇ ਤਾਂ ਆਪਾਂ ਦੱਸ ਨਹੀਂ ਸਕਦੇ ਵੀ ਉਹ ਕਿੰਨੇ ਐਮ ਐਮ ਝਰਨੇ ਤੋਂ ਕਿੰਨੀ ਦੂਰ ਹੋਣਾ ਚਾਹੀਦਾ, ਉਹਦਾ ਕੀ ਇਫੈਕਟ ਹੋਣਾ ਚਾਹੀਦਾ, ਪਾਣੀ ਦੀ ਕਿਵੇਂ ਵਰਤੋਂ ਕਰਨੀ ਚਾਹੀਦੀ, ਡਿਟੇਲ ਹੋਊਗੀ।
ਠੇਕਾ ਜਾਂ ਕਹ ਲਓ। ਹੂੰ ਹੂੰ ਕਿੰਨੇ ਉਹ ਤਾਂ ਐਗਰੀਮੈਂਟ 'ਚ ਡਿਟੇਲ ਹੋਊਗੀ ਨਾ ਸਾਰੀ।
ਉਹ ਹੁਣ ਜਿਹੜਾ ਕਿ ਇਹਨਾਂ ਨੇ ਜਾਣੀ ਕਿ ਜਦੋਂ ਜਦੋਂ ਸਾਰਾ ਪ੍ਰੋਜੈਕਟ ਸ਼ੁਰੂ ਹੋ ਗਿਆ ਤਾਂ ਉਹਦੇ 'ਚ ਲੱਗਿਆ ਵੀ ਉਹ ਜਿਹੜੇ ਨੈਚੁਰਲ ਰਿਸੋਰਸ ਨੇ ਉਹਨਾਂ ਨੂੰ ਗੰਧਲੇ ਕਰ ਰਹੇ ਆ।
ਹੂੰ
ਉਹ ਝਰਨੇ ਕਈ ਸੌ ਸਾਲਾਂ ਤੋਂ ਇਵੇਂ ਹੀ ਟਹਿਣਾ ਸਾਹਿਬ ਵਹਿ ਰਹੇ ਆ, ਉਹਨਾਂ ਨੂੰ ਜਾਣੀ ਕਿ ਜਦੋਂ ਦਾ ਇਹਨਾਂ ਨੇ ਉੱਥੇ ਪ੍ਰੋਜੈਕਟ ਸ਼ੁਰੂ ਕੀਤਾ ਤੇ ਉਹਨਾਂ ਦੇ ਉੱਤੇ ਇਫੈਕਟ ਪੈਣਾ ਸ਼ੁਰੂ ਕੀਤਾ, ਜਿਹ ਤੋਂ ਬਾਅਦ ਕੁਈਨਜ਼ਲੈਂਡ ਸਰਕਾਰ ਨੇ ਇਹ ਫੌਰੀ ਤੌਰ ਦੇ ਉੱਤੇ ਫੈਸਲਾ ਲੈਂਦੇ ਹੋਏ ਤੇ ਇਹਨਾਂ ਦਾ ਜਿਹੜਾ ਹੈਗਾ ਕਿ ਕੰਮ ਬੰਦ ਕਰਾਤਾ।
ਹੂੰ ਸੋ ਵੇਖੋ, ਤੁਸੀਂ ਇਹ ਗੱਲ ਕਰੋ ਵੀ ਸਾਡਾ ਜਿਹੜਾ ਮਾਈਂਡ ਸੈਟ ਬਣਿਆ, ਖਾਸ ਤੌਰ ਤੇ ਕਹਾਂ ਮੈਂ ਇੰਡੀਅਨ ਮਾਈਂਡ ਸੈਟ ਹੈ, ਵੀ ਜਿਹੜਾ ਇਹ ਕੁਦਰਤ ਨਾਲ ਖਿਲਵਾੜ ਕਰਨ ਵਾਲਾ ਪਹਿਲਾਂ ਮਨ ਦੇ ਵਿੱਚ ਇਹਨਾਂ ਦੇ ਕਨਸੈਪਟ ਹੁੰਦਾ ਵੀ ਅਸੀਂ ਅਸੀਂ ਉਸ ਚੀਜ਼ ਦੀ ਪਰਵਾਹ ਨਹੀਂ ਕਰਨੀ।
ਹਾਂ ਹੂੰ ਹਾਂ
ਜਿਵੇਂ ਆਪਣੇ ਗੱਲ ਕਰਦੇ ਹਾਂ ਮੈਲਬਰੋਜ਼ ਜਿਹੜੀ ਜੀਰਾ ਸ਼ਰਾਬ ਫੈਕਟਰੀ ਸੀਗੀ, ਉਹਦੇ ਵਿੱਚ ਵੀ ਵੇਖੋ ਤੁਸੀਂ ਕਿੰਨਾ ਰੌਲਾ ਪਿਆ, ਹਾਲਾਂਕਿ ਚਾਹੀਦਾ ਤਾਂ ਹੁੰਦਾ ਸੀ ਜਿਹੜਾ ਜਿਹੜਾ ਉਹਦਾ ਗੰਦਾ ਪਾਣੀ ਆ ਉਹ ਕਿਸੇ ਪਾਸੇ ਹੋਰ ਜਾਣਾ ਹੁੰਦਾ, ਟਰੀਟ ਹੋਣਾ, ਪਰ ਉਹ ਤਾਂ ਇਹਦੇ ਵੀ ਥੱਲੇ ਹੀ ਪੈ ਰਿਹਾ।
ਜੀ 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 ਪਿਆ ਬਿਲਕੁਲ। ਨਹੀਂ, ਉਹਨੂੰ ਪੂਰਾ ਉਹਨੇ ਉਹਨੂੰ ਪੂਰਾ ਟਰੀਟ ਕਰਕੇ, ਫਿਲਟਰ ਕਰਕੇ
ਹੁਣ ਇਹ ਦੋਸ਼ ਲੱਗੇ ਆ, ਹਾਲਾਂਕਿ ਬਾਅਦ ਚ ਰਿਪੋਰਟਾਂ ਵੀ ਆਈਆਂ।
ਜੀ। ਇੱਕ ਇੱਕ ਬੜੇ ਵੱਡੇ ਸਿਆਸੀ ਆਗੂ ਆ, ਦੋਨੇ ਪਿਓ ਪੁੱਤ ਵਿਧਾਇਕ ਨੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਕਿੰਨੀਆਂ ਮਿੱਲਾਂ, ਕਿੰਨੀਆਂ ਸ਼ੂਗਰ ਮਿੱਲਾਂ ਤੇ ਕਿੰਨੇ ਆਰੋਪ ਲੱਗਦੇ ਆ, ਪਰ ਉਹ ਕਹਿੰਦੇ ਹੁੰਦੇ ਨੇ ਕੋਈ ਨਹੀਂ ਬੋਲਦਾ ਟਹਿਣਾ ਸਾਹਿਬ।
ਹਾਂਜੀ ਹਾਂਜੀ ਹੂੰ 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 ਸਹੀ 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 ਸਹੀ
ਸੋ ਹੁਣ ਗੱਲ ਇਹ ਆ ਵੀ ਜੇ ਮਤਲਬ ਆਸਟ੍ਰੇਲੀਆ ਵਰਗੇ ਮੁਲਕ ਜਿੱਥੇ ਕਿ ਬਹੁਤ ਧਿਆਨ ਰੱਖਿਆ ਜਾਂਦਾ ਇਸ ਨੁਕਤਾ ਨਜ਼ਰ ਤੋਂ, ਉੱਥੇ ਜਿਹੜਾ ਹੈਗਾ ਕਿ ਗੌਤਮ ਅਡਾਨੀ ਗਰੁੱਪ ਇਸ ਤਰੀਕੇ ਨਾਲ ਕਰ ਰਿਹਾ, ਤਾਂ ਹਿੰਦੁਸਤਾਨ ਦੇ ਵਿੱਚ ਉਹ ਪੱਧਰ ਕਿੱਡਾ ਵਿਆਪਕ ਤੇ ਕਿੱਡਾ ਵੱਡਾ ਹੋਊਗਾ, ਹੈ ਜੀ।
ਹੂੰ ਹੂੰ ਵਿਆਹ ਸਹੀ ਸਹੀ ਬਿਲਕੁਲ ਬਿਲਕੁਲ ਹਾਂਜੀ।
ਤੇ ਉਹਦੇ ਤੇ ਹੁਣ ਜੇ ਲੋਕ ਬੋਲਦੇ ਆ, ਜੇ ਕੋਈ ਗੱਲਬਾਤ ਕਰਦੇ ਆ, ਤੇ ਤੁਸੀਂ ਮਤਲਬ ਕਿੱਦਾਂ ਰਿਪਰੈਸ਼ਨ ਕਰਦੇ ਆ, ਤੇ ਉਹਨਾਂ ਦੀ ਸੁਰੱਖਿਆ ਦੇ ਲਈ ਉਹਨਾਂ ਦੀ ਜਿਹੜੀ ਕਹਿ ਸਕਦੇ ਨੇ ਨਾ ਸਾਹਿਬ ਵੀ ਤੁਸੀਂ ਉਹਨਾਂ ਤੋਂ ਪਾਰਟੀ ਫੰਡ ਜਾਂ ਹੋਰ ਸਾਰਾ ਸਿਲਸਿਲਾ ਚਲਾਉਣ ਦੀ ਖਾਤਰ ਕਾਨੂੰਨਾਂ 'ਚ ਹੀ ਰੱਦੋ ਬਦਲ ਕਰ ਰਹੇ ਆ, ਹੈ ਜੀ।
ਹੂੰ ਹੂੰ ਸਹੀ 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 ਹੂੰ ਹੂੰ
ਸੋ ਹੁਣ ਤੁਸੀਂ ਮੈਂ ਪਿੱਛੇ ਜੇ, ਕਿਉਂਕਿ ਮੈਨੂੰ ਤਾਂ ਹੁਣ ਪੰਜ ਸਾਲ ਹੋਏ ਗਏ ਨੂੰ, ਮੇਰੀ ਥੋੜ੍ਹੇ ਦਿਨ ਪਹਿਲਾਂ ਹੀ ਕਿਸੇ ਨਾਲ ਗੱਲ ਹੋ ਰਹੀ ਸੱਜਣ ਨਾਲ, ਉਹ ਕਹਿੰਦਾ ਵੀ ਵੀ ਮੈਂ ਬੰਬੇ ਤੋਂ ਫਲਾਈਟ ਕੀਤਾ ਤੇ ਉੱਥੇ ਅਡਾਨੀ ਲੌਂਜ, ਹੈ ਨਾ, ਇਸ ਤਰੀਕੇ ਨਾਲ ਜਿਹੜਾ ਸਿਸਟਮ ਆ ਵੀ ਸਾਰੇ ਏਅਰਪੋਰਟਾਂ ਤੇ ਅਡਾਨੀ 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 ਨਜ਼ਰ ਆ ਰਿਹਾ।
ਹੂੰ ਆ ਰਿਹਾ, ਹਾਂਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਰ ਰਹੇ ਆ ਵੀ ਹਾਂ ਨਹੀਂ ਪ੍ਰਾਈਵੇਟੇਸ਼ਨ ਨਹੀਂ, ਤੁਸੀਂ ਗਹਿਣੇ ਕਿਹਦੇ ਕੋਲ ਕਰਤਾ ਸਿਸਟਮ, ਹੈ ਜੀ।
ਪ੍ਰਾਈਵੇਟਾਈਜੇਸ਼ਨ ਹੋ ਗਈ ਸਾਰੀ ਗੱਲ ਕਰਤਾ, ਹਾਂਜੀ ਇਹ ਤਾਂ ਹੈ ਜੀ।
ਸੋ ਬਿਲਕੁਲ ਜੀ। ਸੋ ਟਹਿਣਾ ਸਾਹਿਬ, ਇਹ ਤੋਂ ਬਾਅਦ ਇੱਕ ਗੱਲ ਹੋਰ ਆ ਗਈ, ਗੱਲ ਆਪਾਂ ਕਰ ਲਈਏ ਬੀਚਾਂ ਦੀ।
ਹੂੰ ਹੂੰ ਹੂੰ
ਆਪਾਂ ਲਗਾਤਾਰ ਇੱਥੇ ਪਿਛਲੇ ਦਿਨੀ ਖਬਰਾਂ ਨਸ਼ਰ ਕੀਤੀਆਂ ਨੇ ਕਿ ਵੈਸੇ ਤਾਂ ਆਸਟ੍ਰੇਲੀਆ ਭਰ ਦੀ ਜੇ ਗੱਲ ਕਰਨੀ ਹੋਵੇ ਕਿ ਇੱਥੇ ਬੀਚਾਂ ਦੇ ਉੱਤੇ ਹਾਦਸੇ ਵਾਪਰ ਜਾਂਦੇ ਨੇ, ਮੌਤਾਂ ਹੋ ਜਾਂਦੀਆਂ ਨੇ।
ਹੂੰ ਹੂੰ
ਹੁਣ ਤਾਂ ਚਾਹੇ ਠੰਡ ਹੋ ਗਈ, ਪਰ ਕੱਲ੍ਹ ਵਿਕਟੋਰੀਆ ਦਾ ਜਿਹੜਾ ਇੱਕ ਅਹਿਮ ਬੀਚ ਆ ਟੁਰਕੋਏ ਬੀਚ, ਬੜਾ ਇੱਥੋਂ ਦਾ ਮਸ਼ਹੂਰ ਬੀਚ ਆ, ਉੱਥੇ ਇੱਕ ਜਣੇ ਦੀ ਹੋਰ ਦੀ ਮੌਤ ਦੀ ਖਬਰ ਪ੍ਰਾਪਤ ਹੋਈ ਹੈ।
ਹੂੰ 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 ਬੜਾ ਹੂੰ
ਡੂੰਘੇ ਪਾਣੀ ਦੇ ਵਿੱਚ ਜਿਹੜਾ ਉਹ ਹੋ ਗਿਆ। ਹਜੇ ਉਹਦਾ ਮੂਲ ਕੀ ਸੀ, ਕਿਸ ਤਰੀਕੇ ਨਾਲ, ਉਹ ਪੁਸ਼ਟੀ ਨਹੀਂ ਹੋਈ, ਹਲੇ ਜਾਂਚ ਵਗੈਰਾ ਹੋ ਰਹੀ ਹੈ ਵੀ।
ਆਪਣੇ ਪੰਜਾਬੀ ਵੀ ਕਈ ਇਸ ਤਰ੍ਹਾਂ ਦਾ ਸ਼ਿਕਾਰ ਹੋਏ ਆ।
ਹਨ ਪਿਛਲੇ ਦਿਨੀ ਹੁਣ ਤੁਸੀਂ ਦੇਖੋ ਇੱਕ ਪੂਰਾ ਪਰਿਵਾਰ ਹੀ, ਹਾਂ, ਉਹ ਜਿਹੜਾ ਉੱਥੋਂ ਦਾ।
ਹੂੰ ਪਰਿਵਾਰ ਹੀ, ਹਾਂਜੀ।
ਤੇ ਟਹਿਣਾ ਸਾਹਿਬ ਜਿਹੜੀ ਆਈ ਹੈ ਵੀ ਪਿਛਲੇ ਇੱਕ ਸਾਲ ਦੇ ਵਿੱਚ ਵਿਕਟੋਰੀਆ ਦੇ ਵਿੱਚ ਸਤਾਈ ਜਾਣੇ ਸਮੁੰਦਰ ਦੀ ਭੇਟ ਚੜ੍ਹੇ ਆ, ਵਿਕਟੋਰੀਆ ਇਕੱਲੇ ਸੂਬੇ 'ਚ।
ਹੂੰ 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 ਇਕੱਲੇ ਸੂਬੇ, ਇੱਕ ਸੂਬੇ 'ਚ।
ਤੇ ਜਿਹੜੀ ਜਿਹੜਾ ਅੰਕੜਾ ਨੇਸ਼ਨ ਵਾਈਡ ਆ ਇਹ ਸੌ ਪਲੱਸ ਆ।
ਹੂੰ
ਤਾਂ ਉਹ ਜਾਣੀ ਹਜੇ ਉਹਦੇ 'ਚ ਲਿਖਿਆ ਪਿਆ ਸੀ ਵੀ ਹੰਡਰਡ ਪਲੱਸ ਜਿਹੜਾ ਹੈਗਾ ਕਿ ਪੂਰੇ ਕੰਟਰੀ ਦੇ ਵਿੱਚ ਇਹ ਹੈਪਨ ਹੋਇਆ। ਜੇ ਉਹਦੇ 'ਚ ਵੀ ਗੱਲ ਕਰਨੀ ਹੋਵੇ ਤਾਂ ਆਸਟ੍ਰੇਲੀਆ 'ਚ ਹਿੱਸਾ ਵੱਡਾ ਗਾ।
ਵੱਡਾ, ਹਾਂ। ਸੋ ਇਹਦੇ ਨਾਲ ਤਦ ਵੀ ਇਹ ਵੀ ਪਤਾ ਲੱਗਦਾ ਨਾ, ਜਿਵੇਂ ਆਪਾਂ ਨਿਊਜ਼ੀਲੈਂਡ 'ਚ ਰਹਿੰਦੇ ਸੀ, ਉੱਥੇ ਥੋੜ੍ਹਾ ਜਿਹਾ ਇਹ ਜ਼ਿਆਦਾ ਕਹਿ ਲਓ ਸਖਤੀ ਹੁੰਦੀ ਸੀ।
ਹੂੰ
ਹੋ ਸਕਦਾ ਇੱਥੇ ਥੋੜ੍ਹਾ ਜਿਹਾ ਕੋਈ ਉਸ ਤਰ੍ਹਾਂ ਦਾ ਕੋਈ ਲੀਨੀਐਂਟ ਹੋਵੇ ਸਿਸਟਮ ਵੀ ਜਿਹੜਾ ਕੋਈ ਜ਼ਿਆਦਾ ਤਾਂ ਨਹੀਂ ਲੋਕ ਪਰਵਾਹ ਨਹੀਂ ਕਰਦੇ।
ਨਹੀਂ, ਕੰਟਰੀ ਵੀ ਵੱਡੀ ਵਾਲੀ ਆ। ਹੁਣ ਜਿਹੜੇ ਜਿਹੜੇ ਕਹਿ ਸਕਦੇ ਕਿ ਜਿਹੜੇ ਟਹਿਣਾ ਸਾਹਿਬ ਉਹ ਸਮੁੰਦਰ ਦੇ ਜਿਹੜੇ ਗਾਰਡ ਹੁੰਦੇ ਆ, ਉਹਨੂੰ ਸੀ ਗਾਰਡ ਕਹਿ ਦਿੰਦੇ ਜਾਂ ਹੋਰ ਆ, ਉਹ ਕਿੰਨੀ ਗਿਣਤੀ ਆ, ਕਿਹੜੇ ਬੀਚਾਂ 'ਤੇ ਕੀ ਆ, ਕਿਉਂਕਿ ਕੰਟਰੀ ਸਾਰੀ ਕੋਸਟਲ ਆ, ਹੁਣ ਸਾਰੇ ਨੂੰ ਕਵਰ ਵੀ ਨਹੀਂ ਕਰ ਸਕਦੇ ਤੁਸੀਂ।
ਹਾਂਜੀ ਹੂੰ ਹੂੰ ਸੀ ਗਾਰਡ, ਹਾਂਜੀ। ਹੂੰ ਸਹੀ ਗੱਲ ਹੈ, ਕਵਰ ਵੀ ਨਹੀਂ ਕਰ ਸਕਦੇ, ਚਾਰੇ ਪਾਸੇ ਸਮੁੰਦਰ ਹੈ।
ਹਾਂ, ਚਾਰੇ ਪਾਸੇ ਸਮੁੰਦਰ ਆ, ਹਨਾ, ਵੱਡਾ ਦੁਨੀਆ ਦਾ ਸਭ ਤੋਂ ਵੱਡਾ ਟਾਪੂ ਆ ਜੇ ਆਪਾਂ ਕਹਿਣਾ ਹੋਵੇ।
ਹਾਂਜੀ ਟਾਪੂ ਕਹਿ ਸਕਦੇ, ਹਾਂਜੀ।
ਤੇ ਇਹ ਜਿਹੜੀ ਚੀਜ਼ ਆ। ਤੇ ਬਾਕੀ ਆਪਣੇ ਪੰਜਾਬੀ ਭਾਈਚਾਰੇ ਨੂੰ ਵੀ ਖਾਸ ਤੌਰ 'ਤੇ ਗੱਲ ਆ ਕਿ ਜਦੋਂ ਆਪਾਂ ਬੀਚ ਵਗੈਰਾ 'ਤੇ ਜਾਂਦੇ ਆ ਤੇ ਆਪਣਾ ਸੁਭਾਅ, ਆਪਣੀ ਜਿਹੜਾ ਜੈਨੇਟਿਕਸ ਆ, ਉਹਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਗੀਆਂ, ਤੇ ਆਪਾਂ ਇਹ ਤੋਂ ਬਚ ਕੇ ਰਹੀਏ।
ਹੂੰ ਸਹੀ ਸਹੀ ਸਹੀ।
ਤੇ ਕਈ ਵਾਰੀ ਕੀ ਹੁੰਦਾ ਕਿ ਕਈ ਕਹਿੰਦੇ ਹੁੰਦੇ ਵੀ ਗੋਡਿਆਂ ਤੱਕ ਚਲੋ ਪਾਣੀ ਚੱਲ ਜੀਏ, ਸਮੁੰਦਰ ਦੀ ਤਸੀਰ ਸਮਝਣੀ ਜ਼ਰੂਰੀ ਆ।
ਹੂੰ ਸਹੀ ਗੱਲ ਹੈ।
ਜੇ ਸਾਨੂੰ ਸਮੁੰਦਰ ਦੀ ਤਸੀਰ ਦਾ ਨਹੀਂ ਪਤਾ, ਉਹ ਪਤਾ ਨਹੀਂ ਉਹਨੇ ਕਦੋਂ ਆ ਕੇ ਛੱਲ ਨੇ ਤੁਹਾਡਾ ਜਿਹੜਾ ਕੀ ਕਰ ਦੇਣਾ।
ਸਹੀ ਸਹੀ ਸਹੀ।
ਤੇ ਇਹ ਲੋ ਟਾਈਡ ਹਾਈ ਟਾਈਡ ਦੇ ਵੀ ਕਈ ਚੀਜ਼ਾਂ ਇਹਦੇ 'ਚ ਜੁੜੀਆਂ ਹੁੰਦੀਆਂ।
ਹੂੰ ਹੂੰ ਸੋ ਬੰਦੇ ਨੂੰ ਆਪਣਾ ਆਪ ਹੀ ਖਿਆਲ ਰੱਖਣਾ ਚਾਹੀਦਾ।
ਜੀ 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 ਬਿਲਕੁਲ। ਸੋ ਹਾਂਜੀ, ਸੋ ਹੋਰ ਟਹਿਣਾ ਸਾਹਿਬ ਖਬਰ ਕੋਈ?
ਤਰਨਦੀਪ, ਨਾ ਇੱਕ ਨਾ ਆਪਾਂ ਖਬਰ ਅੱਜ ਕਰਨੀ ਹੈ ਕਿ ਜਿਹੜਾ ਨਾ ਇੱਥੋਂ ਦੀ ਜਿਹੜੀ ਫੈਡਰਲ ਸਰਕਾਰ ਹੈ,
ਹੂੰ ਜਿਹੜੀ ਕੇਂਦਰੀ ਸਰਕਾਰ, ਜਿਹਨੂੰ ਪੰਜਾਬ, ਜਿਹੜਾ ਪੰਜਾਬੀ 'ਚ ਕਹਿ ਲਈਏ, ਹਾਂਜੀ
ਕੇਂਦਰੀ ਸਰਕਾਰ ਕਹਿ ਸਕਦੇ ਹਾਂ, ਹਾਂ ਜਿੱਦ ਇੰਡੀਆ ਹਿਸਾਬ ਨਾਲ ਕਹਿਣਾ ਮੈਂ ਤਾਂ ਮੋਦੀ ਵਾਲੀ ਸਰਕਾਰ ਹੈ।
ਹਾਂ, ਮਤਲਬ ਸੈਂਟਰਲ ਗਵਰਨਮੈਂਟ, ਸੈਂਟਰ ਦਿੱਲੀ, ਦਿੱਲੀ, ਹਾਂ ਇੱਥੇ ਦਿੱਲੀ ਨੂੰ ਆਪਾਂ ਕੈਨਬਰਾ ਨਾਲ ਸੰਬੋਧਿਤ ਕਰ ਸਕਦੇ ਹਾਂ।
ਹਾਂ ਦਿੱਲੀ, ਹਾਂ ਕੈਨਬਰਾ ਨਾਲ ਕਹਿ ਸਕਦੇ ਹਾਂ। ਹਾਂਜੀ, ਉਹਨਾਂ ਨੇ ਨਾ ਇੱਕ ਐਜੂਕੇਸ਼ਨ ਲੋਨ ਜਿਹੜਾ ਉਹ ਨਾ ਤਿੰਨ ਬਿਲੀਅਨ ਡਾਲਰ ਦਾ ਵੀ ਉਹਦੇ ਨਾਲ ਕਹਿੰਦੇ ਵੀ ਮਾਫ ਕੀਤਾ, ਤੇ ਉਹਦੇ ਨਾਲ ਨਾ ਤਿੰਨ ਯਾਨੀ ਕਿ ਤੀਹ ਲੱਖ ਲੋਕਾਂ ਨੂੰ ਫਾਇਦਾ ਹੋਣਾ।
ਹੂੰ ਹੂੰ ਜੀ ਹੂੰ ਜੀ।
ਤੇ ਉਹਦੇ ਵਿੱਚ ਆਉਣੇ ਕਿਹੜੇ ਬੰਦੇ? ਜਿਹੜੇ ਸਟੂਡੈਂਟ ਆ ਜਿਨ੍ਹਾਂ ਨੇ ਜਨਰਲ ਸਟੱਡੀ ਕੀਤੀ ਆ ਜਾਂ ਜਿਹੜੇ ਕਿਸੇ ਨੇ ਅਪ੍ਰੈਂਟਿਸਸ਼ਿਪ ਲਈ ਹੋਈ ਆ ਜਾਂ ਉਹ ਲੋਨ ਹੋ ਗਏ ਆ, ਉਹ ਉਹ ਕੁੱਲ ਮਿਲਾ ਕੇ ਕਹਿੰਦੇ ਵੀ ਤਿੰਨ ਲੱਖ ਲੋਕਾਂ ਨੂੰ ਇਸ ਚੀਜ਼ ਦੇ ਨਾਲ ਫਾਇਦਾ ਹੋਣਾ ਵੀ ਐਜੂਕੇਸ਼ਨ। ਮੈਂ ਜੇ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿਆਂ ਇਹਦੇ ਵਿੱਚ, ਤਾਂ ਉਹਦੇ ਵਿੱਚ ਤਰਨਦੀਪ ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਾਂ ਜਿਹੜਾ ਹਾਇਰ ਐਜੂਕੇਸ਼ਨ ਜਿਹੜਾ ਕੰਟਰੀਬਿਊਸ਼ਨ ਸਕੀਮ ਹੈ ਉਹਦੇ ਤਹਿਤ ਹੋਣਾ।
ਹੂੰ ਹੂੰ ਜੀ।
ਤੇ ਇਹਦੇ ਵਿੱਚ ਨਾ ਮੈਂ ਹੁਣ ਜੇ ਆਪਾਂ ਗੱਲ ਕਰਦੇ ਹੁੰਦੇ, ਜੇ ਆਪਾਂ ਇੰਡੀਆ ਦੀ ਗੱਲ ਕਰਦੇ ਵੀ ਸਾਡੇ ਜਿਹੜੇ ਐਮਪੀ ਕਹਿੰਦੇ ਸਾਡੇ ਕੁਝ ਪੱਲੇ ਨਹੀਂਗਾ ਵੀ ਅਸੀਂ ਕੀ ਕਰ ਸਕਦੇ ਹਾਂ, ਮੈਂ ਤਾਂ ਇਕੱਲਾ ਇਕੱਲਾ ਐਮਪੀ ਹਾਂ।
ਹੂੰ
ਤੇ ਇਹ ਨਾਲ ਬੜੀ ਇੰਟਰਸਟਿੰਗ ਗੱਲ ਇਹ ਹੈਗੀ ਹੈ ਕਿ ਜਿਹੜਾ ਨਾ ਇਸ ਦੇ ਨਾਲ ਜਿਹੜੀ ਚੀਜ਼ ਜੁੜੀ ਹੈ, ਜਿਹੜੀ ਆਪਣੀ ਫੈਡਰਲ ਸਰਕਾਰ ਨੇ ਇਹ ਫੈਸਲਾ ਲਿਆ, ਹਾਲਾਂਕਿ ਕਹਿੰਦੇ ਗ੍ਰੀਨ ਪਾਰਟੀ ਨੇ ਵੀ ਇੱਥੇ ਪ੍ਰੈਸ਼ਰ ਪਾਇਆ ਸੀਗਾ ਵੀ ਇਹ ਲੋਨ ਕਰੋ ਤੁਸੀਂ ਥੋੜ੍ਹਾ ਜਿਹਾ ਮਾਫ।
ਹੂੰ ਜੀ, ਹੂੰ
ਤਾਂ ਉਹਦੇ ਵਿੱਚ ਨਾ ਕਹਿੰਦੇ ਨਾ ਆਪਣੇ ਜਿਹੜੇ ਮੈਲਬਰਨ ਦੇ ਵਿੱਚ ਏਰੀਆ ਪੈਂਦਾ ਕੂਯੰਗ, ਉਹ ਕੈਂਬਰਵੈਲ ਵਾਲੇ ਪਾਸੇ ਹੈਗਾ ਹੈ, ਬਹੁਤ ਵਧੀਆ ਪੌਸ਼ ਇਲਾਕਾ, ਉਸ ਹਲਕੇ ਦੀ ਐਮਪੀ ਹੈ ਆਜ਼ਾਦ ਡਾਕਟਰ ਮੋਨੀਕ ਰਾਇਨ ਬੀਬੀ ਹੈ, ਐਮ ਬੀ ਬੀ ਐਸ ਉਸ ਉਹ ਡਾਕਟਰ ਲੈਂਦੀ ਓਰੀਜਨਲ ਰੂਪ ਦੇ ਵਿੱਚ, ਤੇ ਉਹ ਐਮਪੀ ਉੱਥੋਂ, ਤੇ ਉਹਨੇ ਵੀ ਕਹਿੰਦੇ ਨਾ ਇੱਕ ਪਟੀਸ਼ਨ ਸ਼ੁਰੂ ਕੀਤੀ ਸੀ ਇਸ ਮਾਮਲੇ ਦੇ ਉੱਤੇ, ਤੇ ਉਹਦੇ ਵਿੱਚ ਨਾ ਦੋ ਲੱਖ ਅਠਾਸੀ ਹਜ਼ਾਰ ਸਿਗਨੇਚਰ ਉਹਨੇ ਕਰਵਾ ਕੇ ਦਿੱਤੇ ਵੀ ਇਹ ਜਿਹੜਾ ਲੋਨ ਜਿਹੜਾ ਮਾਫ ਹੋਣਾ ਚਾਹੀਦਾ।
ਜੀ, ਜੀ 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 ਜੀ, ਜੀ ਜੀ। ਅੱਛਾ ਜੀ। ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਸਾਡੇ ਜਿਹੜੇ ਐਮਪੀ ਆ ਉਹ ਤਾਂ ਜਾਂਦੇ ਹੀ ਨਹੀਂਗੇ ਪਾਰਲੀਮੈਂਟ ਦੇ ਵਿੱਚ, ਤੇ ਜਿਹੜੇ ਖਾਸ ਤੌਰ ਤੇ ਇਕੱਲੇ ਦੇ ਇਕੱਲੇ ਕਹਿੰਦੇ ਉਹ ਸਾਡੀ ਪਾਵਰ ਨਹੀਂ ਬਣਦੀ।
ਹੂੰ ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਜੇ ਇੱਕ ਐਮਪੀ ਚਾਹਵੇ ਤਾਂ ਆਪਣੇ ਲੈਵਲ ਤੇ ਕੋਈ ਇਨੀਸ਼ੀਏਟਿਵ ਲੈ ਕੇ ਵੀ ਆਪਣਾ ਪਬਲਿਕ, ਵੱਡੇ ਪਬਲਿਕ ਦਾ ਵੱਡਾ ਫਾਇਦਾ ਕਰ ਸਕਦਾ।
ਹੂੰ
ਜਿਵੇਂ ਹੁਣ ਵੇਖੋ ਤੀਹ ਲੱਖ ਲੋਕਾਂ ਨੂੰ ਇੱਕ ਢੰਗ ਨਾਲ ਫਾਇਦਾ ਹੋਣਾ।
ਕਿਤੇ ਇਸ ਇਸ ਖਬਰ ਤੋਂ ਪ੍ਰਭਾਵਿਤ ਹੋ ਕੇ ਤੇ ਭਗਵੰਤ ਮਾਨ ਤੇਰਾਂ ਹੱਥ ਤਾਂ ਨਹੀਂ ਮੰਗ ਰਹੇ?
ਹਾਂਜੀ ਹਾਂਜੀ ਹਾਂ, ਵੀ ਉਹ ਵੀ ਜੇ ਇਕੱਲਾ ਬੰਦਾ ਇਕੱਲਾ ਵੀ ਕਰ ਸਕਦਾ, ਸਵਾ ਲੱਖ ਵੀ ਕਰ ਸਕਦਾ।
ਹੈਂ ਜੀ, ਹੋ ਸਕਦਾ ਹੈ ਜੀ ਵੀ ਹਾਂ ਵੀ ਮੇਰੇ ਕੋਲ ਤਾਂ ਬੰਦੇ, ਮੈਨੂੰ ਤਾਂਹੀਓ ਤਾਂ ਪੰਜਾਬ ਦੀਆਂ ਜਨ ਸਭਾਵਾਂ ਦੇ ਵਿੱਚ, ਰੈਲੀਆਂ ਦੇ ਵਿੱਚ ਭਗਵੰਤ ਮਾਨ ਹੋਰੀ ਕਹਿ ਰਹੇ ਆ ਕਿ ਮੈਨੂੰ ਜਿਹੜੇ ਕਹੇ ਤੇਰਾਂ ਹੱਥ ਦੇ ਦਿਓ ਤਾਂ ਕਿ ਮੈਂ ਉੱਥੋਂ ਮੋਗਾ ਖਲਵਾ ਲਾਂ ਜਿਹੜਾ ਗ੍ਰਾਂਟਾਂ ਵਾਲਾ।
ਹੂੰ ਨਹੀਂ ਤੇ ਤਾਂ ਨਹੀਂ ਤੇਰਾਂ ਹੱਥ ਤੇ ਜਿਹੜੇ ਸੱਤ ਜਿਹੜੇ ਪਹਿਲਾਂ ਰਾਜ ਸਭਾ ਮੈਂਬਰ ਗਏ ਛੇ ਛੇ ਸਾਲਾਂ ਵਾਸਤੇ, ਉਹ ਕਿੱਧਰ ਗਏ?
ਤੇ ਇਹ ਤਾਂ ਹੁਣ ਮੂਹਰੇ ਪੁੱਛਣਾ, ਪ੍ਰੈਸ ਕਾਨਫਰੰਸਾਂ ਦੇ ਵਿੱਚ ਟਹਿਣਾ ਸਾਹਿਬ ਉੱਥੇ ਇਨਵਾਈਟਡ ਬੰਦੇ ਹੀ ਆਉਂਦੇ ਆ, ਪੱਤਰਕਾਰ ਜਿਹੜੇ ਕਿ ਜਿਹੜੇ ਖਾਸ ਚੁਣਿੰਦਾ ਪੱਤਰਕਾਰ ਜਿਹੜੇ ਜਿਨ੍ਹਾਂ ਨਾਲ ਉਹਨਾਂ ਦੀ ਡੀਲ ਹੋਈ ਵੀ ਆ, ਉਹੀ ਜਾ ਕੇ ਕਰਦੇ ਆ ਤੇ ਉਹ ਸਵਾਲ ਨਹੀਂ ਪੁੱਛਦੇ, ਉਹ ਬਸ ਇੱਕ ਜਿਹੜਾ ਆ ਨਹੀਂ ਸਵਾਲ ਵੀ ਨਹੀਂ, ਉਹ ਮੋਸਟਲੀ ਕੀ ਹੈ ਕਿ ਗਿਣੇ ਮਥੇ ਪ੍ਰੋਗਰਾਮ ਨੂੰ ਕਵਰ ਕਰਨ ਆਉਂਦੇ ਆ।
ਹੂੰ ਹੂੰ ਉਹੀ ਹੈ, ਉਹ ਗਿਣੇ ਮਿਣੇ ਸਵਾਲ। ਹੂੰ
ਸੋ ਇਹ ਕਲਚਰ ਇਹ ਕਹਿੰਦੇ ਹੁੰਦੇ ਨੇ ਨਰਿੰਦਰ ਮੋਦੀ ਨੇ ਤਾਂ ਬਿਲਕੁਲ ਹੀ ਖਤਮ ਕਰਤਾ।
ਠੀਕ ਹੈ। ਹੂੰ
ਹੁਣ ਹੁਣ ਇਲੈਕਸ਼ਨ ਦੇਣਾ ਚ ਕੁਛ ਆਪਣੇ ਉਹ ਬੰਦਿਆਂ ਤੋਂ ਕੁਛ ਤੋਂ ਇੰਟਰਵਿਊ ਕਰਾਈਆਂ, ਇਹ ਉਹਨੂੰ ਜਿਹੜਾ ਹੈ ਕਿ ਹੋਰ ਵੀ ਵਡੇਰੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਭਗਵੰਤ ਮਾਨ ਨੇ ਲਾਗੂ ਕੀਤਾ ਹੈ ਜੀ।
ਉਹ ਤਾਂ ਪ੍ਰੈਸ ਕਾਨਫਰੰਸ ਨਹੀਂ ਕਰਦੇ। ਹਾਂ। ਹੂੰ ਠੀਕ ਹੈ। ਜਿਵੇਂ ਆਪਾਂ ਜਿਵੇਂ ਆਪਣੇ ਦੀਪਕ ਸ਼ਰਮਾ ਚਨਾਰਥਲ ਕਹਿੰਦੇ ਸੀਗੇ ਵੀ ਇੱਕ ਨਵਾਂ ਮੋਦੀ ਵਾਲੇ ਜਿਹੜੇ ਪੈੜਾਂ ਤੇ ਚੱਲ ਰਹੇ ਆ ਭਗਵੰਤ ਮਾਨ ਵੀ।
ਜੀ ਜੀ, ਚਾਚਾ ਭਤੀਜਾ ਹੀ ਕਹਿਤਾ ਉਹਨਾਂ ਨੇ, ਤਾਂ ਇਹੀ ਗੱਲ ਕਹਿ ਸਕਦੇ ਹੈ ਨਾ ਜੀ।
ਹੂੰ ਸਹੀ ਗੱਲ। ਹਾਂਜੀ।
ਤੇ ਆਪਣਾ ਇਹ ਤੋਂ ਬਾਅਦ ਟਹਿਣਾ ਸਾਹਿਬ ਇੱਕ ਜਿਹੜੀ ਗੱਲ ਹੈਗੀ ਅਨਇੰਪਲੋਇਮੈਂਟ ਰੇਟ ਦੀ ਗੱਲ ਆਈ ਆ।
ਹੂੰ ਹੂੰ
ਆਪਾਂ ਪਿਛਲੀ ਵਾਰ ਘਰਾਂ ਦੀਆਂ ਕੀਮਤਾਂ ਦੀ ਗੱਲ ਕੀਤੀ ਸੀ ਕਿ ਸਾਰੇ ਮੁਲਕ ਭਰ ਦੇ ਵਿੱਚ ਘਰਾਂ ਦੀਆਂ ਕੀਮਤਾਂ ਵਧ ਗਈਆਂ ਨੇ, ਇਕੱਲੇ ਵਿਕਟੋਰੀਆ ਦੇ ਵਿੱਚ ਹੀ ਸਲਾਈਟਲੀ ਡਾਊਨ ਹੋਈਆਂ, ਮੈਲਬਰਨ ਥੋੜ੍ਹੇ ਜਿਹਾ ਡਾਊਨ ਹੋਇਆ ਘਰ, ਉਹ ਵੀ ਜ਼ੀਰੋ ਪੁਆਇੰਟ ਇੱਕ ਪਰਸੈਂਟ ਦਾ ਤਾਂ ਕੀ ਆਪਾਂ ਕੀ ਕੀ ਕਹਿੰਦੇ ਜਾਣੀ ਕਿ ਉੱਥੇ ਖੜ੍ਹੇ ਆ, ਹਾਂ ਆਪਾਂ ਇਹ ਕਹਿ ਸਕਦੇ ਹਾਂ।
ਹੂੰ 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 ਕੀ ਕਹਿ ਸਕਦੇ ਹਾਂ? ਹਾਂ, ਖੜੇ ਆ ਕਹਿ ਸਕਦੇ, ਨਹੀਂ ਵਧੇ।
ਪਰ ਟਹਿਣਾ ਸਾਹਿਬ ਹੁਣ ਅਨਇੰਪਲੋਇਮੈਂਟ ਰੇਟ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਇਆ, ਨੇਸ਼ਨ ਵਾਈਡ ਤਿੰਨ ਪੁਆਇੰਟ ਅੱਠ ਫੀਸਦ ਜਿਹੜੀ ਹੈਗੀ ਕਿ ਅਨਇੰਪਲੋਇਮੈਂਟ ਆ, ਜਾਣੀ ਕਿ ਜੇ ਸੌ ਬੰਦਾ ਚਾਰ ਪਰਸੈਂਟ ਕਹਿ ਲਈਏ।
ਹੂੰ ਹੂੰ ਲਗਭਗ ਚਾਰ ਪਰਸੈਂਟ ਕਹਿ ਲਈਏ।
ਤੇ ਇਹਦੇ ਜਿਹੜਾ ਕੁਈਨਜ਼ਲੈਂਡ ਦੇ ਜਿਹੜੇ ਆਊਟ ਬੈਂਕ ਏਰੀਏ ਨੇ, ਜਿਹੜਾ ਉਹਦਾ ਰੀਜਨਲ ਏਰੀਆ, ਉਹਦਾ ਰੀਜਨਲ ਦਾ ਵੀ ਇੱਕ ਏਰੀਆ, ਉੱਥੇ ਛੇ ਪੁਆਇੰਟ ਛੇ ਸਭ ਤੋਂ ਵੱਧ ਜਿਹੜੀ ਹੈਗੀ ਆ।
ਹੂੰ ਹੂੰ ਹੂੰ
ਤੇ ਇਹ ਤੋਂ ਬਾਅਦ ਜਿਹੜਾ ਹੈਗਾ ਕਿ ਨਾਰਦਰਨ ਟੈਰੀਟਰੀ ਦਾ ਕੰਪਲੀਟਲੀ ਜੇ ਉਹਦੇ ਡਾਰਬਨ ਨੂੰ ਛੱਡ ਦਈਏ ਤਾਂ ਪੰਜ ਪੁਆਇੰਟ ਅੱਠ ਉੱਥੇ ਮੂਲ ਵਾਸੀ ਜ਼ਿਆਦਾ ਰਹਿੰਦੇ ਨੇ। ਤੇ ਫਿਰ ਸਾਊਥ ਆਸਟ੍ਰੇਲੀਆ ਦੇ ਵਿੱਚ ਪੰਜ ਪੁਆਇੰਟ ਛੇ ਪਰਸੈਂਟ ਆ ਜੀ।
ਹੂੰ ਹੂੰ
ਤੇ ਆਪਣੇ ਇੱਥੇ ਵਿਕਟੋਰੀਆ ਦੇ ਵਿੱਚ ਜਿਹੜਾ ਰੀਜਨਲ ਏਰੀਆ ਉਹ ਤਕਰੀਬਨ ਪੰਜ ਪਰਸੈਂਟ ਜਿਹੜੀ ਹੈਗੀ ਕਿ ਉੱਥੇ ਵੀ ਅਨਇੰਪਲੋਇਮੈਂਟ ਦਰ ਹੈਗੀ ਆ।
ਹੂੰ ਹੂੰ
ਸੋ ਕਹਿਣ ਦਾ ਭਾਵ ਹੈ ਕਿ ਇਹ ਹੈ ਵੀ ਏਰੀਆ ਦੇ ਵਾਈਜ਼ ਟੋਟਲ ਇਹਦਾ ਕਰੀਏ ਤਾਂ ਜ਼ੀਰੋ ਪੁਆਇੰਟ ਤਿੰਨ ਫੀਸਦ ਜਿਹੜਾ ਕਿ ਵਾਧਾ ਹੋਇਆ। ਸੋ ਕਹਿਣ ਦਾ ਭਾਵ ਹੈ ਕਿ ਜਿਵੇਂ ਰਿਸੈਸ਼ਨ ਦੀਆਂ ਗੱਲਾਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਉਹਦੀ ਸਾਰੀ ਚਰਚਾ ਹੋ ਰਹੀ ਹੈ, ਤਾਂ ਉਹਦਾ ਅੰਸ਼ਕ ਪ੍ਰਭਾਵ ਹੈਗਾ।
ਹੂੰ ਹੂੰ ਹੂੰ
ਪਰ ਇਹਦੇ ਨਾਲ ਹੀ ਗੱਲ ਤੁਹਾਡੀ ਦੂਜੀ ਜੋੜ ਦਈਏ ਕਿ ਜਿਹੜੇ ਵਿਦੇਸ਼ੀ ਕਹਿੰਦੇ ਕੁਝ ਲੋਕਾਂ ਨੇ ਇਹ ਵੀ ਗੱਲ ਕਹੀ ਹੈ ਕਿ ਕੋਵਿਡ ਤੋਂ ਬਾਅਦ ਜਿਹੜਾ ਕੰਟਰੀ 'ਚ ਫਰਕ ਪਿਆ ਹਨਾ।
ਹੂੰ ਹਾਂਜੀ ਹਾਂਜੀ ਹਾਂ, ਤਾਂ ਉਹ ਵੀ ਇੱਕ ਰਿਪੋਰਟ ਆਈ ਹੈ, ਮੈਂ ਤੁਹਾਨੂੰ ਵੀ ਦੱਸ ਦਿਆਂ।
ਹੂੰ
ਇਹਦੇ ਵਿੱਚ ਨਾ ਬੋਸਟਨ ਕੰਸਲਟਿੰਗ ਗਰੁੱਪ ਆ, ਇਹ ਇਹ ਹੈ ਤਾਂ ਮੈਲਬਰਨ ਦਾ ਹੀ ਇੱਥੋਂ ਦਾ।
ਜੀ ਜੀ।
ਇਹਨਾਂ ਨੇ ਨਾ ਸਰਵੇ ਕਰਵਾਇਆ ਸੀਗਾ ਲਗਭਗ ਇੱਕ ਸੌ ਅਠਾਸੀ ਦੇਸ਼ਾਂ ਤੇ ਇੱਕ ਸੌ ਅਠਾਸੀ ਦੇਸ਼ਾਂ ਦੇ ਪੰਦਰਾਂ ਹਜ਼ਾਰ ਜਿਹੜੇ ਪ੍ਰੋਫੈਸ਼ਨਲ ਸੀਗੇ ਉਹਨਾਂ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਜਾਂ ਉੱਥੋਂ ਜਿਹੜਾ ਅੰਕੜਾ ਲਿਆ, ਤੇ ਉਹਦੇ ਵਿੱਚੋਂ ਵਧੀਆ ਗੱਲ ਨਿਕਲ ਕੇ ਖਾਸ ਤੌਰ ਤੇ ਸਾਡੇ ਆਸਟ੍ਰੇਲੀਆ ਵਾਸਤੇ ਬੜੀ ਵਧੀਆ ਗੱਲ ਹੈ ਕਿ ਆਸਟ੍ਰੇਲੀਆ ਉਸ ਚੋਂ ਪਹਿਲੇ ਨੰਬਰ ਤੇ ਆਇਆ।
ਹੂੰ ਜੀ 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 ਜੀ।
ਸੋ ਇਹਨੇ ਉਹਨਾਂ ਨੇ ਜਿਹੜੇ ਦੇਸ਼ ਸੀਗੇ Australia, America, Canada, U K, Germany, Japan, Switzerland, Singapore, France ਤੇ ਸਪੇਨ, ਇਹ ਦਸਾਂ ਮੁਲਕਾਂ ਦੇ ਵਿੱਚੋਂ ਜਿਹੜਾ ਕਹਿ ਲਓ ਵੀ ਦਾ
ਜੀ, ਦੇ ਆਧਾਰ ਤੇ ਵੀ ਇਹ ਦਸਾਂ ਮੁਲਕਾਂ ਚੋਂ ਬੈਸਟ ਕਿਹੜਾ ਹੈਗਾ ਪ੍ਰੋਫੈਸ਼ਨਲ ਦੇ ਲਈ, ਹਾਂ
ਕਿਹੜਾ, ਹਾਂਜੀ, ਪ੍ਰੋਫੈਸ਼ਨ ਦੇ। ਉਹ ਕਹਿੰਦੇ ਵੀ ਆਸਟ੍ਰੇਲੀਆ ਜਿਹੜਾ ਹੈ ਸਭ ਤੋਂ ਵੱਧ ਜਿਹੜਾ ਦੁਨੀਆ ਭਰ ਦੇ, ਨਹੀਂ ਸਾਰੇ ਦੁਨੀਆ ਭਰ ਦੇ ਵਿੱਚੋਂ ਇੱਕ ਸੌ ਅਠਾਸੀ ਦੇਸ਼ ਹੋ ਗਏ ਨਾ, ਇਹਨਾਂ ਵਿੱਚੋਂ ਦਸ ਆਇਆ।
ਨਹੀਂ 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 ਵੀ ਨਹੀਂ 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 ਹਾਂ ਇਹਨਾਂ ਚ ਹਾਂ, ਯਾਨੀ ਕਿ ਉਹਦੇ ਚ ਵੀ ਜਿਹੜੇ ਆਪਾਂ ਕਹਿ ਦਈਏ ਵੀ ਪਹਿਲਾਂ ਟੌਪ ਦਸ ਕੰਟਰੀ ਆ ਗਈਆਂ ਵੀ ਪ੍ਰੋਫੈਸ਼ਨਲ ਦੇ ਲਈ, ਉਹਨਾਂ ਚੋਂ ਪਹਿਲਾ ਨੰਬਰ ਜੀ ਜੀ
ਹਾਂ, ਇਹਨਾਂ ਦਸਾਂ ਦੇ ਵਿੱਚੋਂ ਪਹਿਲੇ ਨੰਬਰ ਤੇ। ਹਾਂ, ਟੌਪ ਦਸ, ਹਾਂ ਟੌਪ ਦਸ ਦੇ ਵਿੱਚੋਂ, ਹਾਂ ਉਹਨਾਂ ਚੋਂ ਪਹਿਲਾ ਨੰਬਰ ਆਸਟ੍ਰੇਲੀਆ ਦਾ। ਤੇ ਉਹਦੇ ਵਿੱਚੋਂ ਕਹਿੰਦੇ ਵੀ ਜਿਹੜਾ ਇੰਡੀਆ ਇੰਡੀਆ ਦੇ ਜਿੰਨੇ ਪ੍ਰੋਫੈਸ਼ਨਲ ਹੈਗੇ, ਉਹਦੇ ਵਿੱਚੋਂ ਸਭ ਤੋਂ ਵੱਧ ਜਿਹੜਾ ਕਹਿ ਲਓ ਫੇਥ ਕਹਿ ਲਓ, ਉਹਨਾਂ ਦਾ ਵਿਸ਼ਵਾਸ ਬਣਿਆ ਆਸਟ੍ਰੇਲੀਆ ਦੇ ਵਿੱਚ।
ਹੂੰ।
ਉਹਨਾਂ ਨੂੰ ਲੱਗਿਆ ਵੀ ਸਾਨੂੰ ਆਸਟ੍ਰੇਲੀਆ ਜਿਹੜਾ ਜਾਣਾ ਤਾਂ ਸਾਨੂੰ ਜ਼ਿਆਦਾ ਫਾਇਦਾ ਹੈ।
ਨਹੀਂ, ਆਪਾਂ ਹੁਣ ਆਪਾਂ ਥੋੜ੍ਹੇ ਦਿਨ ਪਹਿਲਾਂ ਹੀ ਤਾਂ ਖਬਰ ਸੁਣਾਈ ਟਹਿਣਾ ਸਾਹਿਬ ਕਿ ਜਿਹੜਾ ਇੰਡੀਅਨ ਕਮਿਊਨਿਟੀ ਆ ਇਸ ਮੌਕੇ ਸਭ ਤੋਂ ਵੱਡੀ ਕਮਿਊਨਿਟੀ ਹੋ ਗਈ ਇੰਗਲੈਂਡ ਤੋਂ ਬਾਅਦ।
ਹੂੰ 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 ਹੋ ਗਈ ਇੰਗਲੈਂਡ ਤੋਂ ਬਾਅਦ। ਹਾਂਜੀ।
ਜੇ ਜਿਹੜਾ ਸੈਂਸ ਸਭ ਤੋਂ ਵੱਧ ਜਿਹੜੇ ਜੰਮੇ ਹੋਏ ਲੋਕ ਬਾਹਰਲੀ ਕੰਟਰੀ 'ਚ ਉਹ ਇੱਥੇ ਇਹ ਆ, ਤੇ ਪਿਛਲੇ ਇੱਕ ਸਾਲ ਦੇ ਵਿੱਚ ਬਾਨਵੇਂ ਹਜ਼ਾਰ ਬੰਦਾ ਇੰਡੀਆ ਤੋਂ ਆਇਆ ਹੈ ਜੀ।
ਹੂੰ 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 ਆ ਗਿਆ। ਹਾਂਜੀ ਹਾਂਜੀ ਬਿਲਕੁਲ।
ਸੋ ਮਤਲਬ ਕਹਿਣ ਦਾ ਭਾਵ ਹੈ ਕਿ ਇਹਦੇ 'ਚ ਹੋਰ ਵੀ ਗੱਲ ਹੈ, ਕਿਉਂਕਿ ਨਾ ਕੋਵਿਡ ਤੋਂ ਪਹਿਲਾਂ ਜਿੱਦਾਂ ਅਸੀਂ ਵੀ ਉਸੇ ਵੀਜ਼ੇ ਤਹਿਤ ਹੀ ਇੱਥੇ ਆਏ ਹਾਂ ਹਨਾ।
ਹਾਂਜੀ।
ਸੋ ਜਿਹੜਾ ਕਹਿ ਸਕਦੇ ਕਿ ਕੋਵਿਡ ਤੋਂ ਪਹਿਲਾਂ ਜਿਹੜਾ ਕੋਵਿਡ ਦਰਮਿਆਨ ਬੰਦ ਹੋ ਗਿਆ, ਜਿੰਨੇ ਟੀਚਰਸ ਨੇ, ਡਾਕਟਰਸ ਨੇ, ਨਰਸਾਂ ਨੇ, ਜਿੰਨੇ ਹੋਰ ਸਾਰੇ ਨੇ, ਤੇ ਉਹਨਾਂ ਦੇ ਨੱਕੇ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਖੋਲ੍ਹੇ ਆ।
ਹੂੰ ਹੂੰ ਹੂੰ
ਉਹ ਖੋਲ੍ਹਣ ਤੋਂ ਬਾਅਦ ਜਿਹੜਾ ਕਹਿ ਸਕਦੇ ਆ ਕਿ ਉਹਦੇ 'ਚ ਵੀ ਭਾਰਤੀਆਂ ਦੀ ਵੱਡੀ ਤਾਦਾਦ ਆ ਜਿਹੜੇ ਪ੍ਰੋਫੈਸ਼ਨਲਸ ਇੱਥੇ ਆਏ ਹੈਗੇ, ਆਈ ਟੀ ਪ੍ਰੋਫੈਸ਼ਨਲਸ ਹੋ ਗਏ।
ਹੂੰ ਆਏ ਹੈਗੇ।
ਸੋ ਇਹ ਜਿਹੜਾ ਸਾਰਾ ਜਿਹੜਾ ਸਿਲਸਿਲਾ ਜੀ।
ਹੂੰ ਹੂੰ ਤਾਂ ਇਹਦੇ ਵਿੱਚ ਨਾ ਉਹਨਾਂ ਨੇ ਆਧਾਰ ਵੀ ਬਣਾਇਆ ਵੀ ਕਿਉਂ ਚੰਗਾ, ਗੱਲ ਇਹ ਨਹੀਂ ਸਿੱਧੀ।
ਹੂੰ
ਉਹ ਕਹਿੰਦੇ ਵੀ ਇੱਕ ਤਾਂ ਜਿਹੜੀ ਹੈ
Cost of living,
cost of living ਤੇ ਕੁਆਲਿਟੀ ਆਫ ਜਿਹੜੀ ਜੌਬ ਓਪਰਚੁਨਿਟੀਜ਼, ਤੇ ਉਹ ਤੋਂ ਇਲਾਵਾ ਪੇ ਰੇਟ ਜ਼ਿਆਦੇ ਆ, ਫਿਰ ਉੱਥੇ ਤੁਹਾਡੀ ਜਿਹੜੀ ਹੈਗੀ ਆ ਉਹ 'ਚ ਜਿਹੜੀ ਸਕਿੱਲ ਇੰਪਰੂਵ ਕਰਨ ਦੇ ਕਿੰਨੇ ਕੁ ਚਾਂਸਸ ਹੈਗੇ ਆ, ਸੋਸ਼ਲ ਸਿਕਿਉਰਿਟੀ ਕਿੰਨੀ ਕੁ ਹੈ, ਜੌਬ ਸਿਕਿਉਰਿਟੀ ਕਿੰਨੀ ਕੁ, ਇਹ ਸਾਰੇ ਫੈਕਟਰ ਉਹਨਾਂ ਨੇ ਵਿੱਚ ਕਾਊਂਟ ਕਰਕੇ ਫਿਰ ਇਹਨੂੰ ਇਹਦੇ ਵਿੱਚ ਕੱਢਿਆ।
ਹੂੰ ਪੇ ਰੇਟ ਵੀ ਜ਼ਿਆਦੇ ਆ। ਹੂੰ ਹੂੰ ਹੂੰ
ਹਾਲਾਂਕਿ ਇਹ ਯੂ ਐਸ ਵੀ ਕਹਿੰਦੇ ਆਇਆ ਸੈਕਿੰਡ ਨੰਬਰ ਤੇ, ਪਰ ਉੱਥੇ ਜਿਹੜੀ ਆ ਸਿਕਿਉਰਿਟੀ ਵਾਲਾ ਮਸਲਾ ਆ ਜਾਂਦਾ, ਉਹਦੇ ਉਹਦੇ ਕੰਪੈਰੀਟਿਵਲੀ ਜਿਹੜਾ ਆਸਟ੍ਰੇਲੀਆ ਨੂੰ ਬਹੁਤ ਬੈਸਟ ਮੰਨਿਆ ਗਿਆ।
ਹੂੰ ਹੂੰ ਕਿਉਂਕਿ ਤਾਂ ਗਨ ਕਲਚਰ ਆ।
ਹਾਂਜੀ, ਇਹ ਸੀਗਾ ਜੀ।
ਹੂੰ ਜੀ। ਟਹਿਣਾ ਸਾਹਿਬ, ਇਹਦੇ ਨਾਲ ਇੱਕ ਹੋਰ ਚੀਜ਼ ਆ ਖਾਸ ਤੌਰ ਤੇ ਜੀ ਜੀ
ਇੱਕ ਸੱਚ ਹੋਰ ਪੁਆਇੰਟ ਹੈ ਵੈਲਕਮਿੰਗ ਕਲਚਰ ਜਿਹੜਾ ਆਸਟ੍ਰੇਲੀਆ ਦਾ, ਉਹ ਵੀ ਇੱਕ ਇਹਨਾਂ ਨੇ ਪੁਆਇੰਟ ਬਣਾਇਆ ਪ੍ਰੋਫੈਸ਼ਨਲਸ ਵਾਸਤੇ।
ਅੱਛਾ, ਪ੍ਰੋਫੈਸ਼ਨਲਸ ਨੂੰ ਹੈ ਜੀ, ਹਾਂ ਜੀ ਐਂ ਕਹਿੰਦੇ ਆ ਹਨਾ।
ਹਾਂਜੀ। ਹੂੰ
ਤੇ ਬਿਲਕੁਲ ਜੀ। ਸੋ ਟਹਿਣਾ ਸਾਹਿਬ, ਇੱਕ ਖਬਰ ਹੋਰ ਆਈ ਹੈ ਕੁਈਨਜ਼ਲੈਂਡ ਤੋਂ।
ਹੂੰ ਹੂੰ
ਦੇਖੋ ਇੱਥੋਂ ਸਿਕਿਉਰਿਟੀ ਵਾਲੀ ਤੁਸੀਂ ਗੱਲ ਤੋਰ ਲਈ ਹੈ, ਪਰ ਦੂਜੇ ਪਾਸੇ ਆਹ ਖਬਰ ਇੱਕ ਹੋਰ ਹੀ ਸਵਾਲ ਖੜ੍ਹੇ ਕਰਦੀ ਹੈ।
ਹੂੰ ਹਾਂਜੀ।
ਕੁਈਨਜ਼ਲੈਂਡ ਦੀ ਜਿਹੜੀ ਕਹਿ ਸਕਦੇ ਵੀ ਡਿਪਟੀ ਮਿਨਿਸਟਰ ਆ, ਸਹਾਇਕ ਮੰਤਰੀ ਜਿਹਨੂੰ ਕਹਿੰਦੇ ਆ, ਸੰਸਦ ਮੈਂਬਰ ਵੀ ਆ, ਬੀਬੀ ਇਹ ਲੇਬਰ ਪਾਰਟੀ ਦੀ ਹੈ, ਬ੍ਰਿਟਨੀ ਲਾਗਾ।
ਹੂੰ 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 ਹੂੰ
ਇਹ ਬੀਬੀ ਕਿਤੇ ਨਾ ਯੇਮੁਨ ਨਾਂ ਦਾ ਇਲਾਕਾ ਸੀ ਕੋਈ, ਜਿਹੜਾ ਕਿ ਜਿਹੜਾ ਉੱਥੋਂ ਬ੍ਰਿਸਬੇਨ ਤੋਂ ਰੀਜਨਲ ਏਰੀਆ, ਉੱਥੇ ਕਿਤੇ ਗਈ ਹੋਈ ਸੀ।
ਹੂੰ ਠੀਕ ਹੈ।
ਇਹਨੂੰ ਜਾਣੀ ਕਿ ਕਹਿੰਦੇ ਹੁੰਦੇ ਨੇ ਕਿ ਗਲਤ ਕੋਈ ਦਵਾਈ ਡਰੱਗ ਖਵਾ ਕੇ, ਕਿਸੇ ਡਰਿੰਕ ਦੇ ਵਿੱਚ ਪਾ ਕੇ, ਜਿੱਦਾਂ ਬੈਵਰੇਜ ਕੁਛ ਕੁਛ ਵੀ ਡਰਿੰਕ ਹੋ ਸਕਦਾ, ਹੁਣ ਉਹਦੇ ਬਾਰੇ ਜ਼ਿਆਦਾ ਤਾਂ ਨਹੀਂ, ਹਜੇ ਤੋਂ ਜਾਂਚ ਚੱਲ ਰਹੀ ਆ, ਜੋ ਚ ਪਵਾ ਪਾ ਕੇ ਇਹ ਬੀਬੀ ਨਾਲ ਸਰੀਰਕ ਸ਼ੋਸ਼ਣ ਹੋਇਆ।
ਹੂੰ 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 ਵੇਖੋ।
ਜਾਣੀ ਕਿ ਮੈਂਬਰ ਪਾਰਲੀਮੈਂਟ, ਡਿਪਟੀ ਮਿਨਿਸਟਰ, ਤੇ ਇਹਨੇ ਫਿਰ ਪੁਲਿਸ ਨੂੰ ਕੰਪਲੇਂਟ ਕੀਤੀ ਹੈ।
ਹੂੰ
ਜਦੋਂ ਇਹ ਬੀਬੀ ਨੇ ਕੰਪਲੇਂਟ ਕੀਤੀ, ਕਿਉਂਕਿ ਉਹ ਤੋਂ ਬਾਅਦ ਟਹਿਣਾ ਸਾਹਿਬ ਹੋਰ ਬਹੁਤ ਸਾਰੀਆਂ ਬੀਬੀਆਂ ਨੇ ਵੀ ਇਹ ਕੰਪਲੇਂਟ ਕੀਤੀ ਵੀ ਉਸੇ ਖੇਤਰ ਦੇ ਵਿੱਚ ਉਹਨਾਂ ਨਾਲ ਵੀ ਆਹ ਧੱਕਾ ਹੋਇਆ।
ਹੂੰ ਜਿਵੇਂ ਮੀ ਟੂ ਚੱਲੀ ਸੀਗੀ।
ਹਾਂ, ਮੀ ਟੂ ਚੱਲੀ ਸੀ। ਉਹ ਤੋਂ ਬਾਅਦ ਕੀ ਹੈ ਕਿ ਹੁਣ ਪੁਲਿਸ ਨੇ ਵੱਡੇ ਪੱਧਰ ਦੇ ਉੱਤੇ ਜਾਂਚ ਵਿੱਢ ਦਿੱਤੀ ਹੈ।
ਹੂੰ
ਸੋ ਬਾਕੀ ਇਹ ਇੱਕ ਸਵਾਲ ਦੀ ਗੱਲ ਹੈ ਕਿ ਜੇਕਰ ਇੱਕ ਮਿਨਿਸਟਰ, ਮੈਂਬਰ ਪਾਰਲੀਮੈਂਟ ਦੇ ਨਾਲ ਆਹ ਹੋ ਸਕਦਾ ਤੇ ਆਮ ਲੋਕਾਂ ਦਾ ਕੀ ਕੀ ਹੋ ਸਕਦਾ ਹੈ ਨਾ ਜੀ।
ਹੂੰ ਆਮ ਲੋਕਾਂ ਨਾਲ ਕੀ ਹੋ। ਹੂੰ ਤਾਂ ਦੀ ਨਾਲ ਆਪਾਂ ਇੱਕ ਥੋੜ੍ਹੀ ਜਿਹੀ ਗੱਲ ਕਰ ਲਈਏ ਇੰਟਰਨੈਸ਼ਨਲ ਸਟੂਡੈਂਟਸ ਦੀ।
ਹੋਰ ਕੋਈ ਟਹਿਣਾ ਸਾਹਿਬ ਖਬਰ ਸਾਰ? ਹੂੰ
ਇਹ ਬੜਾ ਮੁੱਦਾ ਇਸ ਵੇਲੇ ਚੱਲਿਆ ਹੋਇਆ। ਕਹਿੰਦੇ ਵੀ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਖਾਸ ਤੌਰ ਤੇ ਆਪਾਂ ਜੇ ਇੰਡੀਆ ਦੀ ਗੱਲ ਕਰੀਏ, ਪਾਕਿਸਤਾਨ ਦੀ ਗੱਲ ਕਰੀਏ, ਨੇਪਾਲ ਦੇ, ਉੱਥੋਂ ਦੇ ਨਾ ਸਟੂਡੈਂਟ ਵੀਜ਼ੇ ਬਹੁਤ ਰੱਦ ਹੋਏ, ਡਿਕਲਾਈਨ ਹੋਏ ਆ, ਲਗਭਗ ਕਈ ਵਾਰੀ ਤਾਂ ਅੜਤਾਲੀ ਅੜਤਾਲੀ ਪਰਸੈਂਟ ਤੇ ਜਿਹੜਾ ਹੈਗਾ ਕੱਲ੍ਹ ਬਵੰਜਾ ਪਰਸੈਂਟ ਰਿਜੈਕਸ਼ਨ ਰੇਟ ਕਹਿ ਸਕਦੇ ਹਾਂ ਆਪਾਂ।
ਡਿਕਲਾਈਨ ਹੋ ਰਹੇ ਹਨ। ਹੂੰ ਹੂੰ ਜੀ ਜੀ ਜੀ।
ਉਸ ਢੰਗ ਦੇ ਨਾਲ ਨਾ ਹੁਣ ਉਹ ਹੁਣ ਯੂਨੀਵਰਸਿਟੀਆਂ ਨੂੰ ਵੀ ਜਿਵੇਂ ਕਹਿ ਲਓ ਸੇਕ ਲੱਗਣ ਵਾਲੀ ਗੱਲ ਹੋਈ ਵੀ ਹੈ।
ਹੂੰ
ਉਹਦੇ ਨਾਲ ਕਹਿੰਦੇ ਇੱਕ ਇਹ ਵੀ ਰਿਪੋਰਟ ਆਈ ਹੈ ਕਿ ਇਹਦੇ ਵਿੱਚ ਨਾ ਜਿਹੜੇ ਵੀਜ਼ੇ ਬਹੁਤ ਡਿਲੇ ਹੋ ਰਹੇ ਆ, ਖਾਸ ਤਾਂ ਟਾਈਮ ਲੱਗ ਰਿਹਾ, ਯੂਨੀਵਰਸਿਟੀਆਂ ਨੇ ਕਰਵਾਈ ਹੈ ਤੇ ਉਹਨਾਂ ਨੂੰ ਫਾਈਨੈਂਸ਼ੀਅਲੀ ਲਾਸ ਵੀ ਹੋ ਰਿਹਾ।
ਹੂੰ ਟਾਈਮ ਲੱਗ ਰਿਹਾ। ਇਹ ਚੂੜੀ ਟੈਟ ਯੂਨੀਵਰਸਿਟੀਆਂ ਨੇ ਕਰਵਾਈ ਹੈ। ਹੂੰ ਜੀ।
ਤੇ ਉਹ ਕਹਿੰਦੇ ਨੇ ਇੱਕ ਜਿਵੇਂ ਹੁਣ ਆਪਣੇ ਯੂਪੀ ਦਾ ਸੀਗਾ ਲੜਕਾ ਜਿਹੜਾ ਰਿਪੋਰਟ ਦੇ ਵਿੱਚ ਜਿਹਦਾ ਮੈਂਸ਼ਨ ਕੀਤਾ, ਉਹਨੂੰ ਦਸ ਮਹੀਨੇ ਲੱਗ ਗਏ ਵੇਟ ਕਰਦੇ ਕਰਦੇ ਨੂੰ, ਵੀ ਦਸਾਂ ਮਹੀਨਿਆਂ ਬਾਅਦ ਉਹਦਾ ਪੀ ਐਚ ਡੀ ਵਾਲਾ ਵੀਜ਼ਾ ਅਪਰੂਵ ਹੋਇਆ।
ਹੂੰ ਹੂੰ ਜੀ ਜੀ।
ਤੇ ਇਵੇਂ ਨਾ ਇੱਕ ਪਾਕਿਸਤਾਨ ਦੀ ਹੈਗੀ ਹੈ ਸੰਸਥਾ, ਉਹਨਾਂ ਨੇ ਵੀ ਇਹ ਗੱਲ ਮੁੱਦਾ ਉਠਾਇਆ।
ਹੂੰ ਹੂੰ ਜੀ।
ਇਹ ਹੈਗਾ ਪਾਕਿਸਤਾਨੀ ਸਟੂਡੈਂਟਸ ਐਸੋਸੀਏਸ਼ਨ ਆਸਟ੍ਰੇਲੀਆ, ਇਹਦੇ ਕੋਈ ਪ੍ਰੈਜ਼ੀਡੈਂਟ ਹੈਗੇ ਆ ਜੀਸ਼ਾ ਮਲਕ।
ਹੂੰ ਅੱਛਾ, ਬੀਬੀ ਆ ਕੋਈ?
ਹਾਂ, ਹੁਣ ਇਹ ਨਹੀਂ ਪਤਾ ਵੀ ਮੈਨੂੰ ਬੀਬੀ ਹੈ ਕਿ ਨਹੀਂ ਹੈ, ਹਾਂਜੀ ਲੱਗਦਾ ਤਾਂ ਹੈ, ਹਾਂਜੀ।
ਹਾਂ, ਜੀਸ਼ਾ ਮਲਕ, ਹਾਂ ਲੱਗਦਾ ਤੇ ਇਹੀ। ਹਾਂਜੀ।
ਤੇ ਉਹਨਾਂ ਨੇ ਵੀ ਇਹ ਕਿਹਾ ਵੀ ਉਹ ਕਹਿੰਦੇ ਨੇ ਵੀ ਜਿਹੜਾ ਸਾਡਾ ਜਿਹੜਾ ਇਹ ਜਿਹੜੇ ਏਸ਼ੀਅਨ ਕੰਟਰੀਜ਼ ਹੈਗੇ ਆ, ਇਹਦੇ ਨਾਲ ਖਾਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਡਿਸਕ੍ਰਿਮੀਨੇਸ਼ਨ ਹੋ ਰਿਹਾ।
ਹੂੰ ਆ ਪਿਛਲੇ ਦਿਨੀ ਆਪਾਂ ਜਦੋਂ ਗੱਲਬਾਤ ਕੀਤੀ ਸੀ ਅਮਨ ਭੰਗੂ ਹੋਰਾਂ ਨਾਲ, ਬੁਲਜ਼ਾਈ ਕੰਸਲਟੈਂਟ ਵਾਲਿਆਂ ਨਾਲ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਸੀ, ਉਹਦੇ 'ਚ ਵੀ ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਵੀ ਏਸ਼ੀਅਨ ਸਟੂਡੈਂਟ, ਏਸ਼ੀਅਨ ਸਟੂਡੈਂਟਾਂ ਦੇ ਵਿੱਚ ਇੰਡੀਅਨ ਸਟੂਡੈਂਟ, ਇੰਡੀਅਨ ਸਟੂਡੈਂਟਾਂ ਦੇ ਪੰਜਾਬੀ ਤੇ ਗੁਜਰਾਤੀ ਸਟੂਡੈਂਟ।
ਹਾਂਜੀ। ਹੂੰ ਹੂੰ ਗੁਜਰਾਤੀ ਸਟੂਡੈਂਟ, ਹਾਂਜੀ।
ਸੋ ਜਿਨ੍ਹਾਂ ਦੇ ਮਤਲਬ ਰਿਜੈਕਸ਼ਨ ਯਾਨੀ ਕਿ ਦੇਖ ਕੇ ਨਾ ਦੇਖ ਕੇ ਉਹ ਉਹ ਕਰ ਦਿੰਦੇ ਆ। ਉਹਦਾ ਕਾਰਨ ਵੀ ਕਈ ਹੋਇਆ, ਕਹਿੰਦੇ ਇਹ ਯੂਨੀਵਰਸਿਟੀਆਂ ਨੇ ਟਹਿਣਾ ਸਾਹਿਬ ਕੰਪਲੇਂਟ ਕੀਤੀ ਸੀ। ਕੀ ਹੋਇਆ ਕਿ ਇੱਥੇ ਕਿਉਂਕਿ ਇਹਨਾਂ ਨੇ ਜਦੋਂ ਆ ਕੋਵਿਡ ਦਰਮਿਆਨ ਜਿਹੜੀਆਂ ਪੀ ਆਰ ਪਾਲਿਸੀਆਂ ਸਾਰਾ ਕੁਝ ਚੇਂਜ ਕੀਤੀਆਂ, ਪੁਆਇੰਟ ਸਿਸਟਮ ਤੇ ਜਿਹੜੇ ਛੋਟੇ ਕੋਰਸ ਨੇ, ਸਕਿੱਲ ਕੋਰਸ, ਮੰਨ ਲਓ ਕਾਰਪੈਂਟਰੀ ਦਾ ਹੋ ਗਿਆ ਜੀ, ਹਨਾ, ਕਿਚਨ ਮੇਕਰ ਦਾ ਜਿਹੜਾ ਹੋ ਗਿਆ, ਇਹਨਾਂ ਲਈ ਪੀ ਆਰਾਂ ਖੋਲ੍ਹੀਆਂ ਸੀ, ਇਹਨਾਂ ਨੂੰ ਇਹਨਾਂ ਨੂੰ ਵੀਜ਼ੇ ਕਾਫੀ ਦਿੱਤੇ ਸੀ।
ਹੂੰ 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 ਖੋਲ੍ਹੀਆਂ ਸੀ। ਹੂੰ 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 ਹੂੰ
ਉਹਦੇ ਤਹਿਤ ਕੀ ਹੋਇਆ ਕਿ ਬੱਚੇ ਉੱਥੋਂ ਯੂਨੀਵਰਸਿਟੀ, ਕਿਉਂਕਿ ਉਹ ਸਿੱਧੇ ਇੱਥੇ ਕੋਰਸਾਂ 'ਚ ਦਾਖਲਾ ਮਿਲਦਾ ਨਹੀਂ ਸੀ, ਬੱਚੇ ਉੱਥੋਂ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈ ਕੇ ਆਉਂਦੇ ਸੀ, ਇੱਥੇ ਆ ਕੇ ਚੇਂਜ ਕਰਾ ਕੇ ਉੱਧਰ ਚਲੇ ਜਾਂਦੇ ਸੀ।
ਮਿਲਦਾ ਨਹੀਂ ਸੀ
ਯੂਨੀਵਰਸਿਟੀਆਂ ਨੇ ਉਹ ਕੰਪਲੇਂਟ ਕੀਤੀ, ਜਿਹਦੇ ਕਰਕੇ ਕਿ ਉਹ ਏਰੀਏ ਦੇ ਬੱਚੇ ਖਾਸ ਤੌਰ ਤੇ ਬਲੈਕ ਲਿਸਟਡ ਕਰ ਦਿੱਤੇ।
ਤਾਂ ਨਹੀਂ। ਫਿਰ ਉਹਦੇ ਵਿੱਚ ਇਹ ਸੀ ਨਾ ਜ਼ਰੂਰੀ, ਹੁਣ ਜੇ ਮੰਨ ਲਓ ਇੱਕ ਤਾਂ ਯੂਨੀਵਰਸਿਟੀ ਦੀ ਫੀਸ ਬਹੁਤ ਜ਼ਿਆਦਾ, ਹੁਣ ਜੇ ਬੱਚਾ ਹੁਣ ਸਧਾਰਨ ਪਰਿਵਾਰ ਦਾ ਉਹ ਕਿਵੇਂ ਭਰੂਗਾ?
ਹਾਂ
ਦੂਜੀ ਗੱਲ ਇਹ ਵੀ ਵੀ ਜੇ ਹੁਣ ਯੂਨੀਵਰਸਿਟੀ ਦੀ ਡਿਗਰੀ ਪਾਸ ਕਰਨ ਤੋਂ ਬਾਅਦ ਕੋਈ ਪੀ ਆਰ ਦਾ ਚਾਂਸ ਹੀ ਹੈ ਨਹੀਂਗਾ, ਤਾਂ ਉਹ ਫਿਰ ਕਿਉਂ ਫਸੂਗਾ?
ਹਾਂ, ਤੇ ਬਾਕੀ ਤਿੰਨ ਸਾਲ ਪੜ੍ਹਨਾ। ਹੂੰ ਫਸੂਗਾ।
ਠੀਕ ਹੈ ਨਾ। ਉੱਥੇ ਇਮੀਗ੍ਰੇਸ਼ਨ ਜਿਹੜੇ ਇੱਥੋਂ ਵਾਲੇ ਆ ਉਹ ਵੀ ਮੈਂ ਤਾਂ ਕਹਿੰਦਾ ਸਹੀ ਹੈ ਜਿਹੜੇ ਕੋਰਸ ਚੇਂਜ ਕਰਵਾ ਦਿੰਦੇ ਆ, ਕਿਉਂਕਿ ਜਦੋਂ ਤਿੰਨ ਸਾਲਾਂ ਬਾਅਦ ਜੇ ਬੱਚਾ ਕਿਸੇ ਜੋਗਾ ਨਹੀਂ ਰਿਹਾ ਤਾਂ ਉਹਦਾ ਕੀ ਫਾਇਦਾ ਹੋਇਆ?
ਹੂੰ ਹੂੰ ਹੂੰ
ਤਾਂ ਉਹਦੇ ਨਾਲ ਕਰਕੇ ਜਿਹੜਾ ਉਹ ਉਸ ਤਾਂ ਕਰਕੇ ਜਿਹੜਾ ਪੀ ਆਰ ਵਾਲਾ ਜਿਹੜਾ ਪਾਥਵੇ ਉਹਨਾਂ ਦਾ ਬਣ ਜੇ ਕੋਈ ਨਾ ਕੋਈ, ਤਾਂ ਜਿਹੜਾ ਇਹ ਕੋਰਸ ਚੇਂਜ ਕਰਵਾਉਂਦੇ ਆ।
ਜੀ। ਸੋ ਹੋਰ ਰਹਿਣਾ ਸਾਹਿਬ ਕੋਈ ਨੁਕਤਾ?
ਮੇਰੇ ਖਿਆਲ ਤਾਂ ਮੇਰੇ ਖਿਆਲ ਬਹੁਤ ਆ, ਟਾਈਮ ਵੀ ਕਾਫੀ ਹੋ ਗਿਆ।
ਜੀ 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 ਬਿਲਕੁਲ ਜੀ। ਸੋ ਤੁਸੀਂ ਸਾਨੂੰ ਮਾੜਾ ਜਿਹਾ ਹੌਸਲਾ ਦਿੰਦੇ ਰਿਹਾ ਕਰੋ, ਮਾੜਾ ਜਿਹਾ ਕਮੈਂਟ ਕਰ ਦਿਆ ਕਰੋ, ਦੱਸ ਦਿਆ ਕਰੋ ਵੀ ਕਿਵੇਂ ਆ। ਤੇ ਬਾਕੀ ਜਿਹੜਾ ਸਾਡਾ ਜਿਹਨੇ ਇਹ ਵੀਡੀਓ ਦੇਖੀ ਆ, ਚੈਨਲ ਸਾਡਾ ਨਹੀਂ ਸਬਸਕ੍ਰਾਈਬ ਕੀਤਾ ਆਪਣਾ C seven Australia YouTube ਦੇ ਉੱਤੇ ਜ਼ਰੂਰ ਕਰ ਦਿਓ। ਤੇ ਇਹਦੇ ਨਾਲ Spotify ਉੱਤੇ ਵੀ ਅਸੀਂ ਸੁਣਿਆ ਜਾਂਦਾ ਹੈਗਾ, Spotify ਦੇ ਉੱਤੇ ਜਾ ਕੇ ਵੀ ਤੁਸੀਂ ਜਿਹੜਾ ਹੈਗਾ C seven Australia search ਕਰੋਗੇ ਤਾਂ ਤੁਹਾਨੂੰ ਮਿਲ ਜੂਗਾ। ਫੇਸਬੁੱਕ ਪੰਨੇ ਤੇ ਅਸੀਂ ਆਲਰੇਡੀ ਹੈਗੇ ਹਾਂ। ਖਬਰਾਂ ਰੋਜ਼ ਤਕਰੀਬਨ ਆਪਾਂ ਦਸ ਬਾਰਾਂ ਖਬਰਾਂ ਜਿਹੜੀਆਂ ਤੁਹਾਡੇ ਇੰਟਰਸਟ ਦੀਆਂ ਪੰਜਾਬੀ ਦੇ ਵਿੱਚ ਆਪਣੀ ਵੈਬਸਾਈਟ ਤੇ ਪਾਉਂਦੇ ਹਾਂ, ਜਿਹਦੇ ਲਿੰਕ ਸਾਡੇ ਫੇਸਬੁੱਕ ਪੰਨੇ C seven Australia ਉੱਤੇ ਸਾਂਝੇ ਕੀਤੇ ਹੁੰਦੇ ਆ।
ਹੂੰ
ਤਾਂ ਤੁਸੀਂ ਜ਼ਰੂਰ ਉੱਥੇ ਗਾਹੇ ਬਗਾਹੇ ਗੇੜੇ ਮਾਰਦੇ ਰਿਹਾ ਕਰੋ। ਆਪਣੇ ਬਜ਼ੁਰਗਾਂ ਨੂੰ ਐਟਲੀਸਟ ਤੁਸੀਂ ਸਾਡਾ ਪੰਨਾ ਜ਼ਰੂਰ ਉਹ ਕਰਵਾ ਦਿਓ ਤਾਂ ਕਿ ਉਹਨਾਂ ਨੂੰ ਇੱਥੋਂ ਦੀਆਂ ਖਬਰਾਂ ਜਿਹੜੀਆਂ ਕਿ ਪਤਾ ਲੱਗਦੀਆਂ ਰਹਿਣ, ਕੀ ਕੁਛ ਕਿਵੇਂ ਕੁਛ ਕਿਹੜਾ ਘਟ ਰਿਹਾ।
ਲਾਈਕ ਕਰੋ। ਹੂੰ
ਬਾਕੀ ਆਹ ਖਬਰਸਾਰ ਵੀ ਤੁਹਾਡੇ ਸਨਮੁਖ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
ਤੇ ਇਹਦੇ ਨਾਲ ਅਸੀਂ ਤਾਂ ਦਰਸ਼ਕਾਂ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਆਪਣੇ ਕਮਿਊਨਿਟੀ ਦੇ ਵਿੱਚ ਕੋਈ ਅਪਡੇਟ ਹੁੰਦੀ ਹੈ, ਕਿਸੇ ਬੱਚੇ ਦੀ ਅਚੀਵਮੈਂਟ ਹੁੰਦੀ ਹੈ ਜਾਂ ਕੋਈ ਆਪਣੇ ਹੋਰ ਕਿਸੇ ਢੰਗ ਦੀ ਅਚੀਵਮੈਂਟ ਹੁੰਦੀ ਜਾਂ ਕੋਈ ਕਿਸੇ ਨਾਲ ਧੱਕਾ ਹੋਇਆ ਹੁੰਦਾ ਜਾਂ ਸਿਸਟਮ ਦੇ ਥਰੂ ਧੱਕਾ ਹੋਇਆ ਹੁੰਦਾ, ਤਾਂ ਉਹ ਵੀ ਜ਼ਰੂਰ ਤਰਨਦੀਪ ਆਪਾਂ ਨੂੰ ਚਾਹੀਦਾ ਕਿ ਆਪਣੇ ਨਾਲ ਸੰਪਰਕ ਕਰ ਦੇਣ। ਆਪਾਂ ਸੰਪਰਕ ਨੰਬਰ ਇੱਥੇ ਆਪਾਂ ਸਕਰੀਨ ਤੇ ਜਾਂ ਆਪਣੇ ਵੈਬਸਾਈਟ ਤੇ ਆਲਰੇਡੀ ਦਿੱਤਾ ਹੀ ਹੋਇਆ, ਤਾਂ ਉਹ ਤੋਂ ਸੰਪਰਕ ਕਰ ਸਕਦੇ ਆ।
ਨਹੀਂ, ਉਹ ਆ ਰਿਹਾ ਸਾਰਾ, ਹਾਂ ਉਹ ਆ ਰਿਹਾ, ਹਾਂਜੀ ਹਾਂ, ਉਹ ਵੈਬਸਾਈਟ। ਜੀ ਜੀ ਬਿਲਕੁਲ ਬਿਲਕੁਲ ਜੀ।
ਹਾਂਜੀ
ਬਾਕੀ ਪੇਜ ਤੇ ਤੁਸੀਂ ਕਰ ਸਕਦੇ ਆ। ਫਿਰ ਆਪਾਂ ਆਪਣਾ ਕਹਿੰਦੇ ਟਹਿਣਾ ਸਾਹਿਬ ਕੁਰਸੀਆਂ ਲਪੇਟੀਏ ਜੀ, ਚੱਲੀਏ ਜੀ ਹੁਣ।
ਹਾਂਜੀ ਹਾਂਜੀ ਬਿਲਕੁਲ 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 ਜੀ।
ਹਾਂਜੀ ਹਾਂ, ਸੋ ਬਿਲਕੁਲ ਜੀ, ਸੋ ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ। ਆਪਾਂ ਅਗਲੇ ਹਫਤੇ ਫੇਰ ਮਿਲਾਂਗੇ, ਤੁਸੀਂ ਐਵੇਂ ਜੁੜੇ ਰਹੋ।
ਅਗਲੇ ਹਫਤੇ ਫਿਰ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਜੀ।